ਡਰਦਾ ਡਰ ਓਏ ਸ਼ੇਰ ਆ ਓਏ, ਓਏ ਪਰ ਟੁੱਟ ਜਾਣੇ ਭਰਾਵਾ। ਉਹ ਤੇਰੀ ਨੂੰ ਆਹ ਕਿਹੜਾ ਕੱਢਤਾ ਈ। ਇਹ ਮਿੱਟੀ ਪੱਟਣ ਇਹਨੇ ਤਾਂ ਕੰਬਾਈਨ ਵੀ ਕਰ ਲਈ ਓਏ।
ਚਲੀਏ, ਕਰਾਂ ਗੱਡੀ ਸਟਾਰਟ।
ਮੌਕੇ ਆਹੋ ਕੈਲਸ਼ੀਅਮ ਦੀ ਘਾਟ ਪੂਰੀ ਹੁੰਦੀ ਆ, ਕੈਲਸ਼ੀਅਮ ਦੀ ਜਿਹੜੀ ਕਮੀ ਹੁੰਦੀ ਨਾ ਉਹ ਵੀ ਪੂਰੀ ਹੁੰਦੀ।
ਹੁੰਦਾ ਕਬੂਤਰ ਨੂੰ ਖਾਏ ਤੇ। ਠੀਕ ਹੂੰ।
ਉਧਰ 4-5 ਦਿਨ ਹੀ ਖਾਣੀ। ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ ਕਰਦੇ ਅੱਜ ਦੀ ਵੀਡੀਓ ਸ਼ੁਰੂ। ਤੇ ਅੱਜ ਦੀ ਵੀਡੀਓ ਸ਼ੁਰੂ ਉਹੀ ਰੂਟੀਨ, ਪਹਿਲਾਂ ਬੱਚੇ ਕੱਢੀਏ ਜਿਹੜੇ ਇਧਰੋਂ ਤਿੰਨ ਬੱਚੇ ਆ ਉਹ ਵੀ ਟਾਂਕੀਆਂ ਤੇ ਬਿਠਾਈਏ, ਠੀਕ ਆ, ਨਹੀਂ ਤਾਂ ਇਹ ਵੱਡੇ ਹੋ ਜਾਣੇ ਬਾਈ, ਲੱਗਣੇ ਨਹੀਂ ਹੈਗੇ। ਇੱਕ ਹੀ ਵੱਡਾ ਇਹਨਾਂ 'ਚ ਤੇ ਦੋ ਤਾਂ ਛੋਟੇ ਹੀ ਆ ਜੇ ਹਨਾ, ਇੱਕ ਬੱਚਾ ਵੱਡਾ ਆ ਤੇ ਇੱਕ ਬਾਈ ਹੋਰਾਂ ਦੀ ਆਵਾਜ਼ ਆਊਗੀ ਸਵੇਰੇ ਸਵੇਰੇ, ਕਿਉਂਕਿ ਬੱਸਾਂ ਬੁੱਸਾਂ ਜਾਂਦੀਆਂ ਆ, ਬਾਈਪਾਸ ਹੀ ਬਣਿਆ ਹੁੰਦਾ ਸਵੇਰ ਦਾ ਟਾਈਮ ਦਾ ਹਨਾ, ਵੀ ਸਕੂਲ 'ਚ ਬੱਸਾਂ ਬੁੱਸਾਂ ਜਾਂਦੀਆਂ, ਨਿਆਣੇ ਨੂਣੇ ਜਾਂਦੇ ਸਕੂਲਾਂ ਨੂੰ। ਤੇ ਆਇਓ ਬਾਬਿਓ ਪਹਿਲਾਂ ਉਹ ਖੋਲ ਕੇ ਬੱਚੇ ਬੁੱਚੇ ਛੱਡੀਏ। ਤੇ ਇੱਕ ਬਾਈ ਮੈਨੂੰ ਹੋਰ ਕਹਿੰਦੇ ਬਾਈ ਯਾਰ ਬਹਿਰੀ ਬਹੁਤ ਪੈਂਦੀ ਆ ਵੀ ਕੀ ਚੱਕਰ ਹਨਾ ਬੱਚੇ ਕੱਢੀ ਦੇ। ਬਾਈ ਦੇਖੋ ਇੱਕ ਤਾਂ ਰੰਗ ਨਾ ਲਾਓ, ਜੇ ਬਹਿਰੀ ਪੈਂਦੀ ਆ ਨਾ ਰੰਗ ਨਾ ਲਾਓ, ਜਿਹਨੂੰ ਰੰਗ ਲੱਗਾ ਬਾਈ ਬਹੁਤ ਜਲਦੀ Kabootar ਬਹਿਰੀ ਪੈਂਦੀ ਕਬੂਤਰ ਨੂੰ, ਠੀਕ ਆ। ਰੰਗ ਨਾ ਲਾਓ, ਰੰਗ ਉਦੋਂ ਲਾਓ ਜਦੋਂ ਆਪਾਂ ਬਾਈਆਂ ਬੂਈਆਂ ਛੱਡਣੇ ਜਾਂ ਫਿਰ ਸਿੱਧੇ ਕਰਨੇ ਕਬੂਤਰ, ਉਦੋਂ ਕਰ ਲਿਓ, ਹਜੇ ਨਾ ਰੰਗ ਲਾਓ, ਠੀਕ ਆ। ਜਿਹੜੇ ਕਬੂਤਰ ਨੂੰ ਬਾਈ ਰੰਗ ਲੱਗਾ ਉਹਨੂੰ ਬਹਿਰੀ ਪੈਣੀ ਆ, ਠੀਕ ਆ। ਕੱਲ ਵੀ ਇੱਥੇ ਇੱਕ ਰੰਗ ਲੱਗੇ ਵਾਲਾ ਆਇਆ ਸੀ ਤਾਂ ਬਾਈ ਉਹਦੇ ਦੁਆਲੇ ਹੋਈ ਸੀ ਮੇਰੇ ਹਿਸਾਬ ਨਾਲ, ਠੀਕ ਆ। ਹਜੇ ਆਪਾਂ ਤਾਂ ਬਚਾ ਕੇ ਰੰਗ ਨਹੀਂ ਲਾਇਆ ਬਾਈ, ਰੰਗ ਵਾਲੇ ਕਬੂਤਰ ਨੂੰ ਬਹੁਤ ਜਲਦੀ ਬਹਿਰੀ ਪੈਂਦੀ ਆ। ਤੇ ਰੰਗ ਰੂੰਗ ਵਾਲਾ ਹਜੇ ਕੰਮ ਲਈ ਕਰ ਦੋ, ਰੰਗ ਹਜੇ ਲਾਉਣਾ ਕਦੋਂ, ਆਪਾਂ ਕਿਹੜਾ ਬਾਜੀ ਬੂਜੀ ਛੱਡਣੇ ਆ। ਰੰਗ ਨਾ ਲਾਇਆ ਕਰੋ, ਬਾਹਲੀ ਗੱਲ ਨਹੀਂ ਪਤਾ ਪੁਤਾ ਲੱਗਦਾ, ਮਾੜਾ ਮੋਟਾ ਬਿੱਠ ਬੂਠ ਤੇ ਲਾ ਦਿਆ ਕਰੋ ਹਨਾ, ਤੇ ਉੱਦਾਂ ਰੰਗ ਨਾ ਲਾਇਆ ਕਰੋ ਬਾਈ, ਠੀਕ ਆ। ਮਾੜੀ ਮੋਟੀ ਪੂਛ ਕਰਤੀ ਜਾਂ ਕੁਛ ਕਰਤਾ ਹਨਾ, ਜਿੱਥੋਂ ਨਿਸ਼ਾਨੀ ਰਹਿੰਦੀ ਬੱਚੇ ਦੀ। ਅੱਬਲ ਤੇ ਬਾਈ 2-3 ਦਿਨ ਡਾਲੋ ਬੱਚੇ ਦਾ, ਉੱਦੇ ਪਤਾ ਲੱਗ ਜਾਂਦਾ ਵੀ ਆਹ ਬੱਚਾ ਉਹ ਆ ਤੇ ਆਹ ਬੱਚਾ ਉਹ ਆ। ਆਪਾਂ ਤੁਹਾਡੇ ਸਾਹਮਣੇ ਕਿਸੇ ਵੀ ਕਬੂਤਰ ਨੂੰ ਰੰਗ ਨਹੀਂ ਲੱਗਾ, ਠੀਕ ਆ, ਜਿੰਨੇ ਵੀ ਬੱਚੇ ਉਡਾਉਂਦੇ ਆ। ਤੇ ਰੰਗ ਰੁੰਗ ਲਾਉਣ ਵਾਲਾ ਐਡਾ ਸੀਨ ਨਹੀਂ ਹੁੰਦਾ। ਤੇ ਆਇਓ ਬਾਕੀ ਦੀਆਂ ਗੱਲਾਂ ਬਾਤਾਂ ਬਾਈ ਬਾਅਦ ਚੋਂ ਕਰਦੇ ਆ, ਤੇ ਪਹਿਲਾਂ ਬੱਚੇ ਕੱਢੀਏ, ਠੀਕ ਆ। ਤੇ ਬੱਚੇ ਅੱਜ ਉੱਪਰ ਹੀ ਕੈਮਰਾ ਲੈ ਕੇ ਚੱਲਦੇ ਕੱਲ੍ਹ ਵਾਂਗੂ, ਠੀਕ ਆ। ਤੇ ਤੁਹਾਨੂੰ ਸ਼ੌਂਕ ਕਰਾਉਂਦੇ, ਨਾਲੇ ਪਹਿਲੀ ਗੱਲ ਤਾਂ ਤੁਹਾਨੂੰ ਉੱਦਾਂ ਮੈਂ ਵੈਸੇ ਦਿਖਾ ਤੇ ਕੱਲ੍ਹ ਬੱਚੇ, ਆਹ ਤਿੰਨ ਬੱਚਿਆਂ ਦਾ ਜ਼ਰੂਰ ਸ਼ੌਂਕ ਕਰਾਉਂਗਾ ਜਿਹੜੇ ਆਪਾਂ ਨਵੇਂ ਤਿੰਨ ਬਿਠਾਉਣੇ ਆ। ਤੇ ਉਹ ਖੁੱਡਾ ਰਹਿ ਗਿਆ ਬਾਈ ਖੁੱਲਾ, ਜਾਲ ਵੀ ਖੁੱਲਾ, ਤੇ ਬੱਚੇ ਲਾਪੇ ਬਾਹਰ ਆਉਣ ਆਪਣੇ ਆਪ ਹੀ, ਵੱਡੇ ਜਾਨਵਰ, ਠੀਕ ਆ, ਜਿਹੜੇ 10 ਪਰ ਸਾਫ਼ ਆ। ਉਹ ਜਾਲ ਬੰਦ ਕਰ ਦਈਏ, ਹੋਰ ਨਾ ਕੰਮ ਖਰਾਬ ਹੋ ਜਾਵੇ। ਤੇ ਜਿਹੜੀਆਂ ਬਾਈ ਆਪਣੀਆਂ ਆਂਡਿਆਂ ਤੋਂ ਬਾਅਦ ਦਾ ਤਿੰਨ ਮਾਦੀਆਂ ਹਨਾ, ਉਹਨਾਂ ਨੂੰ ਅੱਜ ਆ ਮੱਛੀ ਦੇ ਕੈਪਸੂਲ ਦੇਣ ਲੱਗੇ। ਇਹ ਵਿਓਨ ਨਹੀਂ ਹੈਗੇ ਬਾਈ, ਇਹ ਮੱਛੀ ਦੇ ਕੈਪਸੂਲ ਆ, ਮੱਛੀ ਦੇ ਤੇਲ ਵਾਲੇ, ਠੀਕ ਆ। ਤੇ ਇਹ ਤਿੰਨਾਂ ਨੂੰ ਇੱਕ ਇੱਕ ਕੈਪਸੂਲ ਦਿੰਦੇ ਆ ਬਾਈ, ਤੇ ਦੋ ਤਿੰਨ ਤਿੰਨ ਕੈਪਸੂਲ ਦਵਾਂਗੇ ਤਿੰਨਾਂ ਮਾਦੀਆਂ ਨੂੰ, ਠੀਕ ਆ। ਇੱਕ ਦਿਨ ਰੋਕ ਕੇ, ਜਿੱਦਾਂ ਅੱਜ ਇੱਕ ਦਿੱਤਾ ਕੱਲ ਨਹੀਂ ਦੇਣਾ, ਫਿਰ ਪਰਸੋਂ ਦੇਵਾਂਗੇ। ਉਹਨਾਂ ਬਾਈ ਗਰਮੈਸ਼ ਭਰ ਜੂਗੀ ਫੁੱਲ ਤੇ ਕਬੂਤਰੀਆਂ ਆਂਡੇ ਲਾਉਣਗੀਆਂ ਬਾਈ। ਲਓ ਜੀ ਬਾਬੇ ਕਬੂਤਰ ਕੱਢਤੇ ਸੀ ਬਾਹਰ, ਠੀਕ ਆ। ਤੇ ਇੱਥੇ ਲਈ ਜਾਂਦੇ ਨੇ ਯਾਰ ਨਹੀਂ ਉਰੇ। ਤੇ ਆਹ ਦੇਖਦੇ ਆ ਛਤਰੀ ਖਰਾਬ ਜੀ ਜਿਹੜੀ ਪਈ ਨਾਲ ਲਾ ਦਿੰਦੇ ਆ, ਇਹਨਾਂ ਲਈ ਤਾਂ ਕੋਈ ਚੱਕਰ ਨਹੀਂ ਹਨਾ। ਇੱਧਰ ਉੱਧਰ ਬਈ ਜਾਣਗੇ ਤੇ ਆਪ ਹੀ ਢਾਂਗੀ ਢੂੰਗੀ ਬੱਚੇ ਵਧੀਆ ਸੋਹਣੇ ਲੱਗ ਜਾਂਦੇ, ਠੀਕ ਆ। ਮਤਲਬ ਲੱਗੇ ਹੀ ਹੋਏ ਆ, ਮਤਲਬ ਪਰ ਪੂਰ ਖੁੱਲ ਜਾਂਦੇ ਕਹਿਣ ਦਾ ਮਤਲਬ। ਤੇ ਇਹਨਾਂ ਨੂੰ ਧੁੱਪ ਲਵਾਉਣੀ ਚਾਹੀਦੀ ਬਾਈ, ਮਤਲਬ 100 ਬਿਮਾਰੀਆਂ ਬਾਈ ਕੱਟਦੀ ਜਿਹੜੀ ਧੁੱਪ ਆ, ਠੀਕ ਆ। ਤੇ ਉਹ ਵੀ ਬਾਈ ਚੱਕੀ ਉੱਪਰੋਂ ਹਨਾ, ਕੱਪੜਾ ਜਿਹਾ ਚੱਕ ਕੇ ਤੇ ਉਹਨਾਂ ਨੂੰ ਵੀ ਧੁੱਪ ਧੁੱਪ ਲਵਾਈਏ ਮਾੜਾ ਜਿਹਾ।
ਬਸ ਵਧੀਆ ਜੀ।
ਹੈਂ ਤੂੰ ਆਇਆ ਕਦੋਂ ਦਾ? ਤੈਨੂੰ ਕਿਹਾ ਤੂੰ ਆਇਆ ਕਦੋਂ ਉੱਤੇ?
ਬਸ ਰੋਟੀ ਖਾਣ ਲੱਗ ਪਿਆ ਸੀ।
ਰੋਟੀ ਖਾਣ ਲੱਗ ਪਿਆ ਸੀ?
ਹੋਰ।
ਅੰਨ ਪਹਾੜੀ ਜਾ ਮੈਂ ਕਿਹਾ।
ਅੰਨ ਪਾੜੇ ਬਿਨਾ ਕੰਮ ਹੁੰਦੇ ਆ?
ਹੈਂ, ਨਹੀਂ ਹੁੰਦੇ, ਹੁੰਦੇ ਕਿਉਂ ਨਹੀਂ?
ਨਾ ਰਹੋ ਫੇ, ਖਾਇਆ ਨਾ ਕਰੋ।
ਅੰਨ ਖਾ ਕੇ ਤਾਂ ਸੁਸਤੀ ਪੈ ਜਾਂਦੀ ਹੈ। ਮੈਂ ਖਾਂਦਾ ਹੀ ਨਹੀਂ, ਮੈਂ ਇੱਕ ਦੋ ਖਾਣੀਆਂ ਬਸ।
ਆ ਸਾਰੇ ਭਰਾਵਾਂ ਨੂੰ ਦਿਖਾ ਦੇਣਾ ਹੁਣ ਜਿੱਦਣ ਤੁਸੀਂ ਅੰਨ ਖਾਦਾ।
ਚੱਲ ਨਹੀਂ, ਇੱਕ ਦੋ ਤਾਂ ਖਾਣੀਆਂ ਹੀ ਆ।
ਨਹੀਂ ਖਾਣਾ।
ਤੂੰ ਘੰਟਾ ਲਾਉਣਾ ਪੂਰਾ।
ਮੈਂ 5 ਮਿੰਟ ਲਾਇਆ, ਬਾਕੀ ਗੁਰਬਾਜ ਨਾਲ ਖੇਡਦਾ ਪਿਆ ਸੀ।
ਆਹੋ ਲਓ ਆਪਾਂ ਧੁੱਪੇ ਧੁੱਪੇ ਛੱਡੇ ਆ ਕਬੂਤਰ ਸਾਰੀ, ਹਨਾ, ਧੁੱਪ ਲੱਗੀ ਜਾਂਦੀ।
ਉਹ
ਅੱਜ ਇਹਦੇ ਕੋਲ ਕਢਾਉਂਦੇ ਆ। ਹਰਵਿੰਦਰ, ਤੈਨੂੰ ਮੈਂ ਇੱਕ ਵਾਰੀ ਦਿਖਾ ਦੇਣਾ।
ਕਹਿੰਦਾ ਚਾਚਾ ਨਾ ਜਾ।
ਇਹ ਕਹਿੰਦਾ ਮੈਂ ਤੇਨਾਂ ਮਤਲਬ ਛੱਡਿਆ ਕਰੂੰਗਾ ਕਬੂਤਰ, ਸਾਰਾ ਕੁਝ ਕਰਿਆ ਕਰਾਂਗਾ, ਮੈਨੂੰ ਸਿਖਾ, ਹਨਾ। ਅੱਜ ਇਹਨੂੰ ਇੱਕ ਵਾਰੀ ਦਿਖਾ ਦੇਣੇ ਵੀ ਆਹ ਬੱਚੇ ਛੱਡਣੇ ਆ, ਫੇਰ ਦੇਖਦੇ ਆ। ਹਰਵਿੰਦਰ ਕੱਢ ਲਿਆਉਂਗਾ ਉਹਨਾਂ ਚੋਂ ਜਾ ਕੇ ਉਹ ਖੁੱਡੇ ਦੇ ਵਿੱਚੋਂ।
ਕੀ?
ਤੈਨੂੰ ਇੱਕ ਵਾਰੀ ਦਿਖਾ ਦੇਣੇ ਵੀ ਆਹ ਬੱਚੇ ਆਪਾਂ ਬਾਹਰ ਛੱਡਣੇ ਆ।
ਕੋਈ ਨਹੀਂ, ਕੱਢ ਲਿਆਵਾਂਗੇ, ਦੱਸੋ ਸਹੀ।
ਫੜਨੇ ਵੀ ਸਹੀ ਆ, ਜੇ ਪਰ ਪੁਰ ਟੁੱਟਾ ਕੋਈ ਫੇਰ।
ਪਤਾ ਕਿੱਦਾਂ ਲੱਗੂਗਾ ਲੇਡੀਜ਼ ਆ ਕਿ ਜੈਂਟਸ ਆ?
ਉਹ ਛੱਡ ਤੂੰ ਜੈਂਡਰ ਨੌਲੇਜ ਲੈਣ ਲੱਗ ਪਿਆ। ਕੀ ਕਹਿੰਦਾ ਦੱਸ ਹੁਣ।
ਕੁਛ ਨਹੀਂ, ਮੈਂ ਉਹ ਲੇਡੀਜ਼ ਵਾਲਾ ਪੁੱਛਦਾ ਸੀ ਲੇਡੀਜ਼ ਕਿੱਥੇ ਰੱਖੀਆਂ।
ਨਹੀਂ ਨਹੀਂ, ਬੱਚਿਆਂ ਦਾ ਪਹਿਲਾਂ ਜਿੱਦਾਂ ਤੂੰ ਪੁੱਛਿਆ।
ਵੀ ਇੱਕ ਖੁੱਡੇ ਸਿਰਫ ਬੱਚੇ ਛੱਡਦੇ ਉਹਨੇ।
ਆਹੋ, ਇੱਕ 'ਚ ਬੱਚੇ ਇਕੱਲੇ, ਇੱਕ 'ਚ ਉੱਡਣ ਵਾਲੀਆਂ ਮਾਦੀਆਂ, ਇੱਕ 'ਚ ਵੱਡੀਆਂ ਮਾਦੀਆਂ, ਇੱਕ 'ਚ ਵੱਡੇ ਨਰ, ਇੱਕ 'ਚ ਉੱਡਣ ਵਾਲੇ ਨਰ, ਇੱਕ 'ਚ ਜੋੜਿਆਂ ਵਾਲੇ ਜਿਹੜੇ ਜੇ ਲਾਉਣੇ ਆ ਤਾਂ।
ਤੇ ਬਾਕੀ ਠੀਕ ਹੈ। ਤੇ ਇੱਕ ਬੱਚੇ ਤੇ ਇੱਕ 'ਚ ਜੋੜੇ।
ਨਹੀਂ, ਬੱਚੇ ਇੱਕ 'ਚ ਨਹੀਂ ਨਾ, ਇਹ ਬੱਚੇ ਅਲੱਗ।
ਉਹੀ ਕਹਿੰਦਾ, ਬੱਚੇ ਤਾਂ ਇੱਕ 'ਚ ਹੋ ਗਏ, ਇੱਕ 'ਚ ਦੂਜਾ ਹੋ ਗਈਆਂ ਉੱਡਣ ਵਾਲੀਆਂ ਲੇਡੀਜ਼ ਹੋ ਗਈਆਂ, ਤੇ ਇੱਕ 'ਚ ਵੈਸੇ ਲੇਡੀਜ਼ ਹੋ ਗਈਆਂ, ਤੇ ਇੱਕ 'ਚ ਜੋੜੇ ਵਾਲੀਆਂ, ਤੇ ਇੱਕ 'ਚ ਬਾਕੀ ਕੀ ਰਹਿ ਗਿਆ?
ਆਹੋ ਆਹੋ, ਹਾਂ,
ਸਮਝ ਗਏ?
ਉੱਡਣ ਵਾਲੇ ਨਰ, ਵੱਡੇ ਨਰ।
ਹਾਂ, ਉੱਡਣ ਵਾਲੇ ਨਰ ਤੇ ਉੱਡਣ ਵਾਲੀਆਂ ਲੇਡੀਜ਼।
ਆਹੋ, ਉੱਡਣ ਵਾਲੇ ਤੇ ਵੱਡੇ। ਚਲ ਆ ਤੈਨੂੰ ਦੱਸਦਾ ਹੁਣ, ਚੱਲ ਫੜ ਜਾ ਕੇ। ਅੱਜ ਇਹਦੇ ਕੋਲ ਛਡਾਉਂਦੇ ਆ ਬਾਬੇ, ਕਿੱਦਾਂ ਛੱਡਦਾ, ਠੀਕ ਆ।
ਵੜਨਾ ਕਿਹੜੇ ਖੁੱਡੇ 'ਚ?
ਜੇ ਕੋਈ ਨਿਕਲਿਆ ਹੋਰ ਕਬੂਤਰ ਤੇ ਤੇਰੀ ਚਪਲੀ ਡਾਂਸ ਪੱਕੀ ਆ।
ਕਿਹੜੇ 'ਚ? ਇੱਧਰਲੇ ਕਿ ਇੱਧਰ?
ਹੈਂ?
ਇੱਧਰਲੇ 'ਚ
ਆਹੋ, ਇਹਨੂੰ ਖੋਲ।
ਕਿਹੜਾ?
ਇਹ ਰੁਕ ਜਾ, ਤੈਨੂੰ ਮੈਂ ਦੱਸਦਾ ਕਿਹੜਾ ਫੜ। ਆਹ ਦੇ ਬੱਚਾ ਉੱਡ ਕੇ ਗਿਆ, ਲਾਲ ਚੀਨਾ ਬੈਠਾ ਆਹ ਦੇ ਇਧਰੋਂ, ਉਹ ਥੱਲੇ ਡਿੱਗਿਆ।
ਆ
ਲਿਆ ਫੜ ਕੇ ਦੇਖਦੇ ਆ। ਡਰਦਾ ਡਰ ਓਏ ਸ਼ੇਰ ਆ ਓਏ, ਓਏ ਪਰ ਟੁੱਟ ਜਾਣੇ ਭਰਾਵਾ। ਉਹ ਤੇਰੀ ਨੂੰ ਆਹ ਕਿਹੜਾ ਕੱਢਤਾ ਈ। ਉਹ ਆ ਜਾ ਤੂੰ ਭਰਾਵਾ, ਬਾਹਰ ਆ ਜਾ।
ਉਹੀ ਆ, ਉਹੀ ਆ, ਉਹੀ ਆ, ਉਹੀ ਆ, ਉਹੀ ਆ। ਕਿੱਥੇ ਆ?
ਆ ਲਓ ਵੀ, ਡਰਦਾ ਇੰਨਾ ਕਬੂਤਰਾਂ ਤੋਂ ਜਿੱਦਾਂ ਸ਼ੇਰ ਹੁੰਦਾ।
ਡਰਿਆ ਥੋੜੀ ਵਿਚਾਰੇ, ਮੈਂ ਕਿਹਾ ਵਿਚਾਰੇ ਦਾ ਨੁਕਸਾਨ ਨਾ ਹੋਵੇ।
ਡਰਿਆ ਕਿਉਂ ਨਹੀਂ? ਆ ਨੁਕਸਾਨ ਹੋਏ, ਤੂੰ ਤਾਂ ਮੇਰਾ ਦੂਜੀ ਕਬੂਤਰੀ ਵੀ ਕੱਢਣ ਲੱਗਾ ਸੀ। ਉਹ ਇਦਾਂ ਹੀ ਨਿਕਲ ਗਿਆ ਵਿਚਾਰਾ ਡਰ ਕੇ ਆਪ ਹੀ।
ਉਹੀ ਆ ਵੈਸੇ, ਜੋ ਵੀ ਆ ਕੱਢਿਆ ਉਹੀ ਆ ਬਾਹਰ।
ਨਹੀਂ, ਪਰ ਤੇ ਤੋਂ ਫੜਿਆ ਥੋੜੀ ਆ। ਤੂੰ ਤਾਂ ਹੋਰ ਸਿਆਪਾ ਪਤਾ ਲੱਗਾ ਸੀ ਨਾਲ ਮੈਨੂੰ।
ਜੋ ਵੀ ਆ ਬਾਹਰ ਉਹੀ ਆ।
ਉਹ ਦੇਖ ਮੇਰੀ ਜੈਕਟ ਥੱਲੇ ਗੰਦੀ ਕਰੀ ਜਾਂਦਾ।
ਜੋ ਵੀ ਆ ਬਾਹਰ ਉਹੀ ਆਇਆ।
ਨਹੀਂ ਨਹੀਂ ਨਹੀਂ, ਤੇਰਾ ਔਖਾ।
ਜਿੱਤ ਗਿਆ ਮੈਂ।
ਜਿੱਤਿਆ ਕਾਹਦਾ ਤੂੰ? ਚੱਲ ਬਾਬੇ, ਉਹ ਕਮੈਂਟ ਕਰਕੇ ਦੱਸਿਓ ਇਹ ਇੱਕ ਕਬੂਤਰ ਫੜਦਾ ਸੀ ਕਿ ਸ਼ੇਰ ਫੜਦਾ ਸੀ।
ਉਹ ਨਹੀਂ, ਡਰਿਆ ਨਹੀਂ, ਮੈਂ ਕਿਹਾ ਵੀ ਕਬੂਤਰ ਦੇ ਫਰ ਫੁਰ ਨਾ ਪੱਟੇ ਜਾਣ।
ਆ ਉੱਡ ਗਿਆ ਬੱਚਾ, ਡਾਤਾ ਇਹਨੇ, ਠੀਕ ਆ। ਤੇ ਬਾਕੀ ਮੈਂ ਆਪੇ ਹੀ ਕੱਢਦਾ ਬਈ। ਇਹਦਾ ਔਖਾ, ਇਹਨੂੰ ਹਜੇ ਮੈਨੂੰ ਪੂਰੀ ਟਿਊਸ਼ਨ ਦੇਣੀ ਪੈਣੀ ਆ ਵੀ ਕਬੂਤਰ ਬੱਚਾ ਫੜਨਾ ਕਿੱਦਾਂ, ਠੀਕ ਆ। ਤਾਂ ਨੂੰ ਰੱਖ ਕੈਮਰਾ ਮਾੜਾ ਜਿਹਾ।
ਆਹ ਦੇ ਆ ਉਦਾਂ ਹੀ ਫੜ ਲਿਆਂਦਾ, ਠੀਕ ਆ। ਐਦਾਂ ਫੜਨਾ, ਆ ਦੇ ਪੈਰ ਪਿੱਛੇ, ਠੀਕ ਆ, ਪੈਰ ਪਿੱਛੇ ਫੜਨੇ ਆ, ਪਰ ਐਦਾਂ ਤੇ ਐਦਾਂ ਬੱਚਾ ਫੜੀਦਾ।
ਮੈਂ ਪਹਿਲੀ ਵਾਰੀ ਫੜਿਆ ਨਾ।
ਪਹਿਲੀ ਵਾਰ ਕੀ ਤੂੰ ਤਾਂ ਕਿਹਾ ਮੈਂ ਭਾਜੀ ਔਖਾ ਹੀ ਕੁਛ ਨਹੀਂ,
ਹੁਣ ਤੁਸੀਂ ਹੰਡੇ ਹਟਾਏ ਬੰਦੇ ਆ।
ਹੰਡੇ ਨਹੀਂ ਵੀ ਇਹ ਮੈਨੂੰ ਕਹਿੰਦਾ ਭਾਜੀ ਔਖਾ ਹੀ ਕੁਛ ਨਹੀਂ ਇਹਦੇ ਵਿੱਚ, ਤਾਂ ਮੈਂ ਉਦਾਂ ਹੀ ਸਿੱਖ ਲੂੰ, ਠੀਕ ਆ। ਤੇ ਫੜਨਾ ਤੇ ਤੈਨੂੰ ਆਉਂਦਾ ਨਹੀਂ ਆ, ਲੈ ਤਾਂ ਉਦਾਂ ਹੀ ਫੜਿਆ।
ਫੜ ਲੈਣ
ਚੱਲ ਪਿੱਛੇ ਕਰ ਦੇ।
ਤੁਸੀਂ ਵੀ ਉਡਾਇਆ ਹੀ ਆ, ਮੈਂ ਵੀ ਉਡਾਤਾ।
ਨਹੀਂ ਤੂੰ ਤਾਂ ਫਿਰ ਹੋਰ ਵੀ ਗਾਲ ਡਾਲਣ ਲੱਗਾ ਸੀ ਨਾ ਤਿੰਨ ਚਾਰ।
ਨਹੀਂ ਜਾਣ ਤਾਂ ਨਹੀਂ ਦਿੱਤੀ ਨਾ ਬਾਹਰ।
ਪਿੱਛੇ ਕਰ ਲਾ। ਤੇ ਆਹ ਬਈ ਆਪਣਾ ਸੂਰਜ, ਇਹ ਵੀ ਛੱਡ ਦਿੰਨੇ ਆ। ਤੇ ਆਹ ਡੰਡੇ ਵਾਲੇ ਦਾ ਭਾਈ, ਠੀਕ ਆ, ਭੈਣ ਆ, ਭੈਣ ਬਣੂਗੀ ਇਹ। ਅੱਖ ਸਹੀ ਹੁੰਦੀ ਤੇ ਚੀਕੜ ਜੀ ਆ। ਅੱਛਾ ਬਸ ਹੁਣ ਕੀ ਕਹਿਣਾ ਸੀ?
ਉਹੀ ਕਹਿੰਦਾ ਵੀ ਕਿੱਦਾਂ ਪਤਾ ਲੱਗਦਾ ਵੀ ਕਿਹੜਾ ਬੱਚਾ ਆਪਾਂ ਪਹਿਲਾਂ ਲੱਗਾ ਹੋਇਆ ਢਾਂਗੀ ਤੇ ਕਿਹੜਾ ਨਹੀਂ ਲੱਗਾ, ਕਿਉਂਕਿ ਰੰਗ ਤਾਂ ਆਲਮੋਸਟ ਸੇਮ ਹੀ ਹੁੰਦੇ ਆ, ਫਰਕ ਕਿੱਦਾਂ ਪਤਾ ਲੱਗਦਾ?
ਉਹ ਜਦੋਂ ਤੂੰ ਉਹ ਜਦੋਂ ਮਹੀਨਾ ਖੰਡ ਆਇਆ, ਤੈਨੂੰ ਆਪ ਹੀ ਪਛਾਣ ਹੋ ਜਾਣੀ ਵੀ ਆਹ ਬੱਚਾ ਹੀ ਨਵਾਂ ਆਪਾਂ ਕੱਢਣਾ ਤੇ ਆਹ ਇਦਾਂ ਆ। ਇਹਦੀ ਕੋਈ ਪਛਾਣ ਥੋੜੀ ਆ, ਇਹ ਤਾਂ ਤੂੰ ਪਛਾਣ ਕਰਨੀ ਆ ਵੀ ਕਿਹੜੇ ਬੱਚੇ ਆਪਣੇ ਲੱਗੇ ਹੋਏ, ਕਿਹੜੇ ਕੱਢਣੇ। ਹੁਣ ਆਹ ਛੱਡੇ ਆ ਬੱਚੇ, ਹੁਣ ਤੈਨੂੰ ਇਹਨਾਂ ਦੀ ਪਹਿਚਾਣ ਹੋਣੀ ਚਾਹੀਦੀ ਆ।
ਉਹ ਡੇਲੀ ਦੇਖ ਦੇਖ ਕੇ ਪਤਾ ਲੱਗ ਜਾਂਦਾ।
ਹਾਂ
ਜਦੋਂ ਆਪਾਂ ਇੱਕ ਚੀਜ਼ ਨੂੰ ਦੁਬਾਰਾ ਦੁਬਾਰਾ ਦੇਖਦੇ ਆ, ਉਹ ਦਿਮਾਗ 'ਚ ਪੈ ਜਾਂਦੀ, ਹਾਂ ਯਾਰ ਆਹ ਚੀਜ਼ ਇਦਾਂ ਸੀਗੀ ਵੀ ਇਹਦੀ ਆਹ ਪਛਾਣ ਸੀਗੀ, ਇਹਦਾ ਆਹ ਇਹਦਾ ਮਹਾਂਦਰਾ।
ਆਹੋ ਹਾਂ ਹਾਂ, ਮਹਾਂਦਰੇ ਮੂੰਦਰੇ ਤਾਂ ਸਾਰੇ ਸੇਮ ਹੀ ਹੁੰਦੇ ਪੁੱਤਰਾ, ਅੱਖਾਂ ਦੇ ਨਾਲ ਹੀ ਮਿਲਣਾ ਪੈਣਾ ਵੀ ਆਹ ਸੀ ਉਹ। ਤੇ ਬੱਚੇ ਬਾਈ ਦੋ ਖੜ ਕੇ ਉੱਪਰ ਜਾ ਕੇ, ਠੀਕ ਆ, ਤੇ ਇੱਕ ਹੈਗਾ ਡੰਡਿਆਂ ਵਾਲੇ ਦਾ ਤੇ ਇੱਕ ਆਪਣਾ ਜਿਹੜਾ 1000 ਵਾਲੇ ਜੋੜੇ ਦਾ ਰੱਤਾ ਬੱਚਾ ਹਨਾ। ਉਹ
ਉਹ ਜਿਹੜਾ ਮੈਂ ਛੱਡਿਆ ਸੀ ਉਹ ਉੱਥੇ
ਤੂੰ ਡਰਾਇਆ ਹੀ ਨਾ ਮਾਮਾ, ਉਹਨੂੰ ਤਰਾਹ ਕੱਢ ਛੱਡਿਆ ਵਿਚਾਰੇ ਦਾ, ਉਹ ਨਹੀਂ ਥੱਲੇ ਆਇਆ ਮੁੜ ਕੇ।
ਐ ਕਿੱਥੇ ਆ ਉਹ?
ਉਹ ਉਹਦੇ ਉੱਚਾ ਖੜਾ ਦੇਖ ਲੱਭ
ਉਹ ਉਤਲਾ ਇੱਧਰਲਾ, ਉਹ ਜਿਹੜਾ ਉਹ ਉੱਧਰਲਾ, ਉਹ ਨਹੀਂ, ਉਹ ਜਿਹੜੇ ਜਿਹਨੇ ਫਰ ਸਿਰਫ ਛੱਡਤੇ ਸੀਗੇ, ਜਿਹੜਾ ਮਾਰਦਾ ਨਹੀਂ ਪਿਆ ਸੀ।
ਕਿਹੜਾ ਆ, ਇੱਧਰ ਲਾਇਆ। ਹਾਂ ਕਿਹੜਾ ਮੋਹਰ ਲਾ ਕੇ ਪਿਛਲਾ ਕੇ ਉੱਪਰ ਲਾ ਕੇ ਥੱਲੇ ਵਾਲਾ?
ਤੇ ਗਿਆ ਤਿੰਨ ਆ ਇਹ ਆਹ ਵਾਲਾ
ਦੋ ਆ ਨਾ, ਦੱਸ ਕਿਹੜਾ ਆ, ਇੱਧਰ ਲਾ ਕੇ ਇੱਧਰ ਲਾ। ਉਹ ਮੰਮਾ ਉਹ ਤਾਂ ਮੈਂ ਛੱਡਿਆ,
ਨਹੀਂ, ਤੁਹਾਡੇ ਵਾਲਾ ਚਿੱਟਾ ਸੀ,
ਤੇਰੇ ਵਾਲਾ ਫਿੱਕਾ ਜਿਹੜਾ ਤੂੰ ਛੱਡਿਆ, ਐਵੇਂ ਹੀ ਛੱਡਿਆ ਤੂੰ, ਫਿੱਕਾ ਕੱਢਿਆ, ਤੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਤੂੰ ਕੱਢਿਆ ਕਿਹੜਾ,
ਮੇਰੇ ਵਾਲਾ ਲਾਲ ਜਿਹਾ, ਮੇਰਾ ਹੀ ਉੱਤੇ ਆ।
ਐਵੇਂ ਗੂੜਾ ਉੱਤੇ
ਆਹ ਜੱਟ ਦਾ Kabootar ਤਾੜੀਆਂ ਮਾਰਦਾ ਉੱਤੇ ਜਾ ਕੇ।
ਡਰਾ ਜੂ ਦਿੱਤਾ ਉਹਨੂੰ। ਲੋ ਬਾਬੇ ਬੱਚੇ ਉੱਡੀ ਜਾਂਦੇ ਆ, ਠੀਕ ਆ। ਆਹ ਚਾਰ ਆ ਉੱਡਦੇ ਆ ਤੇ ਆ ਆਪਣਾ ਖਾਦੜੀ ਆ। ਹੁਣ ਤਾਂ ਵੈਸੇ ਸਹੀ ਹੋ ਗਿਆ ਨਾ ਹੀ ਵਿਚਾਰੇ ਦਾ ਖਾਦੜੀਆ ਪੈ ਗਿਆ ਹੁਣ, ਹੁਣ ਤਾਂ ਪਰਪੁਰ ਸੋਹਣੇ ਆ ਗਏ ਆ।
ਕਿੱਦਾਂ ਕੀ ਕਹਿੰਦਾ ਤੂੰ? ਕਹਿੰਦਾ ਤੂੰ ਦੱਸ ਪਹਿਲਾਂ।
ਮੈਂ ਕਿਹਾ ਇੱਕ ਬੈਠਾ ਵੀ ਆ।
ਆਹੋ, ਇੱਕ ਬੈਠਾ ਆ।
6 ਹੋ ਗਏ।
ਹਾਂ, ਮੇਰਾ ਬੜਲੇ ਵਾਲੀ ਦਾ ਬੱਚਾ ਬਈ ਬੈਠਾ ਇੱਕ, ਤੇ ਜਾਂ ਸੂਰਜ ਬੈਠਾ ਹੋਣਾ, ਨਹੀਂ ਸੂਰਜ ਉੱਡਦਾ, ਸੂਰਜ ਹੀ ਲੱਗਦਾ ਮੈਨੂੰ, ਤੇ ਦੂਜਾ ਆਪਣਾ ਬੈਠਾ ਹੋਣਾ ਇੱਕ ਬੱਚਾ ਜਿਹੜਾ ਬੜਲੇ ਵਾਲੀ ਦਾ। ਤੇ ਇਹਨਾਂ ਨੂੰ ਵੀ ਧੁੱਪ ਧੁੱਪ ਲਵਾਈ ਜਾਂਦਾ ਸੀ, ਠੀਕ ਆ। ਉਹ ਟਾਂਗੀ ਫਿਰ ਫਿਲਹਾਲ ਮੈਨੂੰ ਲਾਉਣੀ ਪਈ ਬਾਈ, ਕਿਉਂਕਿ ਦੋ ਟਾਂਗੀਆਂ ਬਾਹਰ ਲਾਉਣੀਆਂ ਸੀ ਤੇ ਇੱਥੇ ਫਿਰ ਇੱਕ ਤੇ ਬਹਿ ਨਹੀਂ ਹੁੰਦੇ ਸੀ ਹਨਾ, ਬੱਚੇ ਜ਼ਿਆਦਾ ਸੀਗੇ। ਹੁਣ ਕਰਨਾ ਕੀ ਹੈ ਬਾਈ, ਹਰਵਿੰਦਰ ਆਇਆ, ਮਿੱਟੀ ਲਿਆਉਂਦੇ ਆ ਲਾਲ ਚੋ ਚੂ ਚੋ ਪੱਟ ਕੇ ਕਿਤੋਂ, ਠੀਕ ਆ। ਉਹਨੂੰ ਸੁਕਾਉਂਦੇ ਆ ਲਾ ਕੇ, ਉਹ ਖੁੱਡਾ ਸਾਫ਼ ਕਰਕੇ ਉਹ ਜਿਹੜੇ ਆ, ਠੀਕ ਆ, ਉਹ ਸਾਰੇ ਬੱਚੇ ਲਿਆ ਕੇ ਥੱਲੇ ਵਾਲੇ ਖੁੱਡੇ 'ਚ, ਜਿਹੜੇ ਆਹ ਵਾਲੇ Kabootar ਆ ਇਹ ਉੱਪਰਲੇ ਖੁੱਡੇ 'ਚ ਲੈ ਜਾਣੇ, ਠੀਕ ਆ।
ਚਲੀਏ ਮਿੱਟੀ ਪੱਟਣ, ਚਲੀਏ।
ਰਵਿੰਦਰ ਚੱਲੀਏ ਮਿੱਟੀ ਪੱਟਣ? ਇਹਨੇ ਤਾਂ ਕੰਬਾਈਨ ਵੀ ਕਰ ਲਈ ਹੋਏ
ਕਰਾਂ ਗੱਡੀ ਸਟਾਰਟ,
ਮੌਕੇ ਤੇ ਚੌਕਾ।
ਟਰਾਲੀ ਦਾ ਪ੍ਰਬੰਧ ਕਰ ਲਓ।
ਚੱਲ ਸਹੀ ਆ, ਲਓ ਵੀ ਕੰਪੈਨ ਲੱਭ ਗਈ ਸਾਨੂੰ ਤੇ ਭਰ ਕੇ ਲਿਆਉਂਦੇ ਆ। ਰਵਿੰਦਰ ਆ ਗਿਆ ਨਹਿਰ ਤੇ,
ਲੱਭਦੇ ਲਵਾਉਂਦੇ ਮਿੱਟੀ ਲੱਭ ਹੀ ਗਈ ਆ
ਤੇ ਆਹ ਘੋੜਾ ਪਤਾ ਨਹੀਂ ਕਿਹਦਾ ਬੰਨਿਆ ਵਿਚਾਰਾ ਗਰੀਬ ਇੱਥੇ। ਤੇ ਲਓ ਬਾਬੇ ਮਿੱਟੀ ਗਈ ਲੱਭ ਸਾਨੂੰ, ਲਾਲ ਮਿੱਟੀ, ਠੀਕ ਆ।
ਨਹਿਰ ਨੂੰ।
ਆਹ ਚੈੱਕ ਕਰੋ, ਇਹ ਰੇਤਲੀ ਜੀ ਮਿੱਟੀ ਆ, ਠੀਕ ਆ, ਤੇ ਲਾਲ ਮਿੱਟੀ ਆ ਰੇਤਲੀ। ਇਹ ਉੱਡਣੀ ਅੱਡਣੀ ਨਹੀਂ ਬਈ, ਨਾ ਅੱਖਾਂ 'ਚ ਪੈਣੀ ਆ। ਇਹ ਨਹੀਂ ਉੱਡਦੀ ਮਿੱਟੀ ਜਿਹੜੀ ਆਪਾਂ ਉੱਥੋਂ ਖੱਤੇ ਖੁੱਤੇ 'ਚੋਂ ਪੱਟ ਕੇ ਲਾਉਂਦੇ ਆ, ਤੇ ਉਹ ਜ਼ਰੂਰ ਉੱਡਦੀ ਆ। ਤੇ ਇੱਥੇ ਇੱਕ ਹੋਰ ਸੀਨ ਦਿਖਾਵਾਂ ਤੁਹਾਨੂੰ ਹਰਵਿੰਦਰ ਓਏ, ਇੱਥੇ ਤਾਂ ਬਾਬੇ ਹੱਡਾ ਰੋੜੀਓ ਲੱਗਦਾ ਬਣਾਇਆ ਇਹਨਾਂ ਨੇ ਲੋਕਾਂ ਨੇ, ਇੱਥੇ ਸਿੱਟ ਸਿੱਟ ਕੇ।
ਹੁਣ ਇਹਦੇ ਨਾ ਕਹਦੇ ਭਾਜੀ।
ਆ ਦੇਖੋ ਗੰਦ, ਓਹੋ ਮੁਸ਼ਕ ਸਾਧ ਬੈਕ
ਅੱਜ ਦਾ ਹੁਣ ਜੇ ਇੱਥੇ ਪਾਣੀ ਪੂਣੀ ਵਹਿੰਦਾ ਹੁੰਦਾ ਹੈ ਭਾਜੀ, ਮੈਂ ਕਿਹਾ ਇੱਥੇ ਪਾਣੀ ਪੂਣੀ ਵਹਿੰਦਾ ਹੁੰਦਾ, 100 ਬਿਮਾਰੀਆਂ ਦਾ ਘਰ ਬਣ ਜਾਣਾ ਸੀ।
ਬਹੁਤ ਮੁਸ਼ਕ ਆ ਬਈ। ਹੈਂ ਆਹੋ, ਤੇ ਬਿਮਾਰੀਆਂ ਦਾ ਹੀ ਘਰ ਬਣਨਾ ਇਹ, ਇੱਦਾਂ ਸਿੱਟਣੇ ਨਹੀਂ ਚਾਹੀਦੇ ਡੰਗਰ। ਚੱਲ ਫੇਰ ਪੱਟ ਫਿਰ,
ਬੁਰਾ ਹੋ ਰਿਹਾ,
ਤੇ ਦੇਖਦੇ ਆ ਹੁਣ। ਉਸਤਾਦ ਆ ਤੇ ਮੈਂ ਪੱਧਰੀ ਜੀ ਕੀਤੀ, ਉੱਥੋਂ ਕੀ ਪੱਟ ਲਾ। ਆ ਪਹਿਲਾਂ ਥੱਲੇ ਪੱਧਰੀ ਕਰ।
ਉਹੀ ਕਰ ਰਿਹਾ।
ਨਹੀਂ ਨਹੀਂ, ਥੱਲੇ ਵਾਲੀ ਕਰਦੇ ਨਾ, ਫਿਰ ਪੱਟ ਕੇ ਇੱਥੇ ਸਿੱਟ ਲਾ। ਹੋਈ ਨੂੰ ਕਰ ਪਰਾਂ ਨੂੰ। ਚਲੋ ਬਾਬੇ ਭਰ ਕੇ ਫੇਰ ਮਿਲਦੇ ਆ ਹਨਾ।
ਗੋਪੀ ਭਾਜੀ ਕੀ ਹੋ ਰਿਹਾ?
ਮਿੱਟੀ ਮਿੱਟੀ ਹੋਣ ਡੇ ਕੰਮ ਯਾਰ, ਮਿੱਟੀ ਬਹੁਤ ਸੋਹਣੀ ਆ ਹਰਵਿੰਦਰ।
ਮਿੱਟੀ ਆਪਣੇ ਕੰਮ ਦੀ ਮਿਲ ਗਈ ਕਿ ਨਹੀਂ?
ਮੈਂ ਕਿਹਾ ਆਹ ਦੇਖ, ਜਮਾ ਲੈ, ਜਮਾ ਲਾਲ ਮਿੱਟੀ ਆ, ਇਹ ਉੱਡਣੀ ਨਹੀਂ ਜਿੰਨੀ ਮਰਜ਼ੀ ਸੁੱਕ ਜੇ ਖੁੱਡੇ 'ਚ।
ਜੇ ਆਪਾਂ ਉੱਤੋਂ ਭਰ ਲੈਂਦੇ।
ਉਹ ਤੇ ਯਾਰ ਬਹੁਤ ਗੰਦ ਆ, ਤਾਂ ਉੱਡਦੀ ਬਹੁਤ ਆ। ਆਹ ਨਹੀਂ ਉੱਡਦੀ ਬਾਈ, ਆਹ ਮਿੱਟੀ ਪਾਇਆ ਕਰੋ, ਠੀਕ ਆ।
ਹੂੰ
ਇਹ ਮਿੱਟੀ ਬਾਈ ਨਾ ਉੱਡਣੀ ਆ, ਲਾਲ ਜਮਾ ਰੇਤਲੀ ਮਿੱਟੀ ਆ, ਠੀਕ ਆ। ਇਹ ਸੁੱਕ ਕੇ ਵੀ ਨਹੀਂ ਉੱਡਣੀ, ਇਹ ਬਹਿਣੀ ਹੋਈ ਆ, ਤਹਿ ਜੀ ਲੱਗ ਜਾਣੀ ਇਹਦੀ। ਇਹ ਜਦੋਂ ਮਰਜ਼ੀ ਛਾਣ ਲਾ, ਰੇਤਾਂ ਵਾਂਗੂ ਛਾਣ ਕੇ ਨਾ ਤੇ ਫੇਹ ਪਾ ਲਾ ਇਹਨੂੰ ਇਦਾਂ ਹੀ। ਜਿਹੜੀ ਆਪਾਂ ਖੱਤੇ ਵਾਲੀ ਪਾਉਂਦੇ ਆ, ਉਹ 3-4 ਦਿਨਾਂ ਬਾਅਦ ਜਿਹਦਾ ਸੁੱਕ ਜਾਂਦੀ ਆ, ਸੁੱਕ ਕੇ ਤੇ ਉੱਡਦੀ ਬਹੁਤ ਆ ਫੇ।
ਹੂੰ ਹੂੰ ਇਹ ਤਾਂ ਭਾਵੇਂ Kabootar ਖਾ ਵੀ ਲੈਣ, ਕੋਈ ਨੁਕਸਾਨ ਨਹੀਂ ਨਾ।
ਖਾਣ ਦਾ ਚੱਲ ਨੁਕਸਾਨ ਉਹਦਾ ਵੀ ਨਹੀਂਗਾ, ਪਰ ਉਹਦਾ ਫਾਇਦਾ ਕੋਈ ਨਹੀਂ, ਇਹਦਾ ਫਾਇਦਾ ਬਹੁਤ ਆ।
ਹੂੰ ਇਹਦੇ ਨਾਲ ਮਤਲਬ ਕੋਈ ਫਾਇਦਾ ਹੁੰਦਾ Kabootar ਨੂੰ ਖਾਏ ਤੇ?
ਆਹੋ, ਕੈਲਸ਼ੀਅਮ ਦੀ ਘਾਟ ਪੂਰੀ ਹੁੰਦੀ ਆ, ਕੈਲਸ਼ੀਅਮ ਦੀ ਜਿਹੜੀ ਕਮੀ ਹੁੰਦੀ ਨਾ ਉਹ ਵੀ ਪੂਰੀ ਹੁੰਦੀ।
ਠੀਕ ਹੈ। ਹੂੰ
ਉਧਰ 4-5 ਦਿਨ ਹੀ ਖਾਣੀ ਹੁੰਦੀ, ਬਾਅਦ ਚੋਂ ਬਿੱਠਾ ਬੁੱਠਾ ਪੈਣ ਫੇਰ ਨਹੀਂ Kabootar ਖਾਂਦੇ।
ਠੀਕ ਹੈ।
ਉੱਤੋਂ ਉੱਤੋਂ ਉਹਨਾਂ ਨੇ ਪਤਲੇ ਪਹਿਲਾਂ ਪਹਿਲਾਂ ਹੀ ਖਾਣੀ, ਜਿੱਦਾਂ ਹੁਣ ਤਾਜੀ ਤਾਜੀ ਪਾਉਣੀ ਆਪਾਂ। ਇਹ ਖਾਣਿਆਂ 'ਚ ਵੀ ਪਾ ਸਕਦੇ ਆ।
ਬਟ ਹੈ ਭਾਜੀ, ਮਤਲਬ ਆ ਦੇਖੋ ਕਿੰਨਾ ਵਧੀਆ ਇੱਥੇ ਸੀਨ ਆ ਨਾ, ਪਰ ਲੋਕੀ ਗੰਦ ਪਾਉਂਦੇ ਨਾ।
ਹਾਂ, ਲੋਕਾਂ ਨੇ ਗੰਦ ਪਾਇਆ, ਲੋਕਾਂ ਨੇ ਗੰਦ ਪਾਇਆ।
ਮਤਲਬ ਕਿੰਨਾ ਵਧੀਆ, ਦੇਖਿਓ ਬਾਬਿਓ, ਲੋਕੇਸ਼ਨ ਚੈੱਕ ਕਰੋ।
ਮਾਹੌਲ ਪੂਰਾ ਘੈਂਟ ਆ, ਪਰ ਆ ਡੰਗਰ ਵੱਛੇ ਸਿੱਟ ਕੇ ਇੱਥੇ ਗੰਦ ਪਾਇਆ ਲੋਕਾਂ ਨੇ। ਸਿੱਟਿਆ ਤਾਂ ਸਾਡੇ ਪਿੰਡ ਦੇ ਨਹੀਂ ਹੋਊ ਭਾਵੇਂ।
ਬਾਕੀ ਏਦਾਂ ਭਾਜੀ, ਤੁਸੀਂ ਨਾ ਐਕਟਿਵਾ ਤੇ ਜਾਇਓ, ਮੈਂ ਆਪਣਾ ਘੋੜਾ ਉਹ ਪਾਰ ਕੀਤਾ, ਮੈਂ ਉੱਤੇ ਆਉਂਗਾ।
ਹਾਂ ਦੇਖ ਲਾ, ਉਹਨੇ ਲੱਤ ਮਾਰੀ ਤੇ ਘਰੇ ਸਿੱਧਾ ਡਾਇਰੈਕਟ ਹੀ ਜਾਣਾ। ਬਹੁਤ ਆ ਓਏ, ਬਾਅਦ ਚ ਹੋਰ ਨਾ ਚੜੀ ਨਾ।
ਨਹੀਂ ਚੜ ਜਾਣੀ ਹੈ, ਥੋੜਾ ਜਿਹਾ ਇੱਕ ਦੋ ਟੱਪ ਪਾ ਲਓ ਹੋਰ।
ਦੇਖ ਲਾ, ਲਾਲਚ ਬੁਰੀ ਬਲਾ ਹੁੰਦੀ ਆ। ਲਓ ਬਾਬੇ, ਉਹ ਭਰ ਲਿਆ ਪੂਰਾ ਫੁੱਲ, ਠੀਕ ਆ, ਮਿੱਟੀ ਪੋਲੀ ਸੀ। ਹੁਣ ਇੱਧਰ ਨੂੰ ਦਿਖਾਈ ਰਵਿੰਦਰ, ਆ ਵੀ ਚੜਦੀ ਜਾਂ ਨਹੀਂ ਚੜਦੀ ਇਹ ਦੇਖਣਾ ਹੁਣ।
ਹੁਣ ਅਸਲੀ ਟਾਸਕ ਉਧਰ ਆ,
ਜ਼ਿਆਦਾ ਰਵਿੰਦਰ ਤੇਰੇ ਮੋਢਿਆਂ ਤੇ ਜਾਊ ਬਈ।
ਮੈਂ ਆਪਣਾ ਘੋੜੇ ਤੇ ਲੈ ਜਾਣੀ ਆ।
ਚੱਲ ਦੇਖਦੇ ਆ ਹੁਣ ਚੜਦੀ ਕਿ ਨਹੀਂ ਚੜਦੀ। ਚੱਲ ਰਾਣੀਏ, ਹੁਣ ਬੇਇੱਜ਼ਤੀ ਨਾ ਕਰਾਈ, ਚੱਕ ਦਈਏ ਫੇ। ਆ ਜਾ ਫੇ।
ਚੜ ਗਈ, ਚੜ ਗਈ। ਲਓ ਵੀ ਬਾਬਿਓ, ਭਾਈ ਨੇ ਤਾਂ ਪਹੁੰਚਾਤੀ।
ਓਏ ਤਾਂ ਸੌਖੀ ਚੜ ਗਈ ਓਏ।
ਇੱਕ ਜਣੇ ਤੇ ਚੜ ਗਈ, ਜੇ ਦੋ ਹੁੰਦੇ ਫੇਰ ਔਖਾ ਹੋ ਜਾਣਾ ਸੀ।
ਹਾਂ ਉਹ ਬਾਬੇ, ਇੰਨਾ ਉੱਚ ਨੀਵਾਂ ਸੀ ਥੱਲੇ ਨੂੰ, ਹੋਰ ਨੀਵਾਂ ਇਦਾਂ ਪਰਲੇ ਨੂੰ ਕਾਫੀ ਉੱਚਾ ਸੀ। ਚੜ ਗਈ, ਮੈਂ ਤਾਂ ਕਿਹਾ ਦਬੂਗੀ, ਪਰ ਰਾਣੀ ਚੱਲ ਦਬੀ ਨਹੀਂ। ਵੈਸੇ ਪੁਰਾਣੀ ਵੀ ਬਹੁਤ ਹੋ ਗਈ ਵਿਚਾਰੀ, ਧੱਕੇ ਧੁੱਕੇ ਖਾ ਕੇ ਹਰਵਿੰਦਰ ਧੱਕਾ ਚੱਲਦੀ ਆ ਨਾ।
ਮੈਂ ਉਹਨਾਂ ਖੱਤਿਆਂ ਨੂੰ ਪਾਣੀ ਲਾ ਕੇ
ਉਹ ਗੁੱਜਰਾਂ ਦੇ ਲਾਇਆ।
ਨਾ ਨਾ ਆਪਾਂ ਆਪਣੇ ਨੂੰ ਲਾ ਕੇ ਆਵਾਂਗੇ।
ਲੋ ਬਾਬਿਓ, ਆਹ ਹੁੰਦੀ ਜਿਹੜੀ ਮਿੱਟੀ ਆਪਾਂ ਲੈ ਕੇ ਆਏ ਲਾਲ ਹਨਾ, ਬਹੁਤ ਘੈਂਟ ਮਿੱਟੀ ਆ ਬਈ। ਮੈਂ ਬੜੇ ਚਿਰਾਂ ਦਾ ਕਹਿੰਦਾ ਸੀ ਆਪਾਂ ਲੈ ਕੇ ਆਉਣੀ ਤੇ ਮੈਨੂੰ ਬੰਦਾ ਨਹੀਂ ਸੀ ਲੱਭਦਾ, ਅੱਜ ਹਰਵਿੰਦਰ ਲੱਭਾ। ਤੇ ਹਰਵਿੰਦਰ ਤੇਰਾ ਧੰਨਵਾਦ ਭਾਈ ਬਹੁਤ, ਤੇ ਜ਼ੋਰ ਦਿਖਾਉਣ ਲਈ ਲੈ ਕੇ ਵੀ ਇਹੀ ਆਇਆ।
ਉਹ ਲੈ, ਕਿੱਦਾਂ ਦੀਆਂ ਗੱਲਾਂ ਕਰਦੇ।
ਘੱਟੋ ਘੱਟ 50-60 ਕਿਲੋ ਦਾ ਤਾਂ ਪੂਰਾ ਹੋ ਗਿਆ ਹੋਣਾ। ਕਹਿੰਦੇ ਚੋਬਰ ਮੋਢੇ ਤੇ ਰੱਖ ਕੇ ਲੈ ਆਇਆ।
ਕਿਸੇ ਨੂੰ ਚਾਹੀਦੀ ਹੋਵੇ ਦੱਸ ਦਿਓ, 100 ਰੁਪਏ ਕਿੱਲੋ।
100 ਰੁਪਏ ਕਿਲੋ ਕਹਿੰਦਾ, ਕਿਸੇ ਨੂੰ ਚਾਹੀਦੀ ਹੋਊਗੀ ਤਾਂ ਦੱਸ ਦਿਓ, 100 ਰੁਪਏ ਕਿਲੋ ਹੈ ਮਾਮਾ, 100 ਰੁਪਿਆ ਤੈਨੂੰ ਦੇਣਾ।
ਬਾਕੀ ਇੱਕ ਡਰਾਈਵਰ ਚਾਹੀਦਾ ਆਪਾਂ ਨੂੰ, ਉਹ ਡਰਾਈਵਰ ਚਲਾ ਗਿਆ ਸੀਗਾ ਗੱਡੀ ਦਾ।
ਆਹੋ, ਗੱਡੀ ਦਾ ਡਰਾਈਵਰ ਸਾਡੀ ਦਾ ਚੱਲ ਗਿਆ ਸੀ,
ਜਿੱਦਾਂ ਹੁਣ ਮਿੱਟੀ ਮੁੱਟੀ ਲਿਆਉਣ ਨੂੰ ਲੋੜ ਪੈਂਦੀ ਰਹਿੰਦੀ ਆ, ਦਿਹਾੜੀ ਤੇ ਕਰਨਾ ਦਿਹਾੜੀ ਤੇ ਕਰ ਲਿਓ, ਨਹੀਂ ਤਾਂ ਮਹੀਨੇ ਦੀ ਪੱਕੀ ਤਨਖਾਹ ਲਾ ਦੇਵਾਂਗੇ।
ਤੇ ਇਹ ਚ ਲਿਆਇਆ ਕਰਾਂਗੇ ਹਨਾ। ਤੇ ਤੂੰ ਵੀ ਲੱਗ ਜਾ ਆਰਾਮ ਨਾਲ ਚਲਾਉਣ ਇਹ।
ਨਹੀਂ ਮੈਨੂੰ ਆਉਂਦੀ ਨਹੀਂ ਨਾ, ਐਵੇਂ ਮਾਰੂੰਗਾ ਕਿਸੇ ਚ, ਕੀ ਫਾਇਦਾ।
ਲੋ ਬਾਬਿਓ, ਆ ਗਿਆ ਕੋਠੇ ਤੇ। ਆਹ ਦੇਖੋ ਬਾਬਿਓ, ਆਹ ਮਿੱਟੀ ਸੁੱਕ ਗਈ ਹਨਾ, ਇਹਦੀ ਕੋਈ ਉੱਡਣ ਦਾ ਕੋਈ ਚਾਂਸ ਹੈ ਨਹੀਂ ਬਈ, ਠੀਕ ਆ। ਇਹ ਉੱਡਣੀ ਨਹੀਂ ਮਿੱਟੀ, ਠੀਕ ਆ। ਇਹ ਵਧੀਆ ਮਿੱਟੀ ਹੁੰਦੀ ਬਈ, ਤੇ ਨਾ ਇਹ ਉੱਡਦੀ ਆ। ਇਹ 'ਚ ਕੈਲਸ਼ੀਅਮ ਬਾਈ ਬਹੁਤ ਜ਼ਿਆਦਾ ਹੁੰਦਾ ਇਸ ਮਿੱਟੀ 'ਚ। ਹਲਕੀ ਫੁਲਕੀ ਉੱਡੂਗੀ ਜੇ ਉੱਡਣੀ ਹੋਈ, ਬਾਹਲੀ ਨਹੀਂ ਉੱਡਦੀ। ਰੇਤਾ ਨਾ, ਰੇਤਾ ਬਹਿ ਜਾਂਦੀ ਹੁੰਦੀ ਆ। ਤੇ ਲਓ ਬਾਬੇ, ਟਾਈਮ ਕਾਫੀ ਹੋ ਗਿਆ ਤੇ Kabootar ਕਬਾਤਰ ਛੱਡੇ ਸੀ ਮੈਂ, ਧੁੱਪ ਧੁੱਪ ਸੇਕਦੇ ਆ, ਤੇ ਉਹ ਵੀ ਉੱਪਰ ਬਿਠਾਏ ਹੋਏ ਆ ਛਤਰੀ ਦੇ 5-7 ਬੱਚੇ, ਠੀਕ ਆ। ਉਹਨਾਂ ਚੋਂ 4 ਉੱਡਦੇ ਸੀ, ਪਤਾ ਨਹੀਂ ਹੁਣ ਬਹਿ ਗਏ ਆ ਕਿ ਨਹੀਂ। ਬਹਿ ਹੀ ਗਏ ਲੱਗਦੇ, ਉੱਤੇ ਲੱਗੇ ਛਤਰੀ ਤੇ ਬੈਠੇ ਹੋਏ ਆ ਨਾ, ਬਹਿ ਗਏ ਆ। ਹੁਣ ਕੰਮ ਕਰਨਾ ਬਈ, ਹਰਵਿੰਦਰ ਚਲ ਗਿਆ ਥੱਲੇ। ਤੇ ਸਭ ਤੋਂ ਪਹਿਲਾਂ ਬਈ ਉਹ ਖੁੱਡੇ ਸਾਫ਼ ਕਰਨੇ ਆ, ਇਹਨਾਂ 'ਚ ਪਤਲੀ ਪਤਲੀ ਮਿੱਟੀ ਪਾਉਣੀ ਆ, ਠੀਕ ਆ। ਫੇਰ ਉਦੋਂ ਬਾਅਦ ਉਹ ਖੁੱਡਾ ਸਾਫ਼ ਕਰਨਾ ਤੇ ਉਹ 'ਚ ਮਿੱਟੀ ਪਾਉਣੀ ਆ। ਫੇਰ ਆਹ ਵਾਲੇ Kabootar ਉੱਪਰ ਛੱਡਣੇ ਆ, ਉਹ ਵਾਲੀਆਂ ਮਾਦੀਆਂ ਥੱਲੇ ਛੱਡਣੀਆਂ, ਠੀਕ ਆ। ਤੇ ਆਇਓ ਆਪਾਂ ਪਹਿਲਾਂ ਕਰੀਏ ਖੁੱਡੇ ਸਾਫ਼, ਤੇ ਖੁੱਡੇ ਸਾਫ਼ ਕਰਕੇ ਫੇਰ ਮਿਲਦੇ ਆ। ਸਾਫ਼ ਕਰਕੇ ਤੇ ਮਿੱਟੀ ਪਾਤੀ ਪਤਲੀ ਪਤਲੀ ਵਿੱਚ, ਠੀਕ ਆ। ਇਹਦੇ ਨਾਲ ਹੁਣ ਬਿੱਠ ਬੂਠ ਨਹੀਂ ਪੈਰਾਂ ਨੂੰ ਲੱਗੂਗੀ ਕਬੂਤਰਾਂ ਦੇ, ਤੇ ਇਹ ਮਿੱਟੀ ਜਿਹੜੀ ਪਾਣੀ ਵੀ ਚੂਸਦੀ ਰਹਿੰਦੀ ਆ, ਠੀਕ ਆ। ਉਹਦੇ ਵਾਂਗੂ ਉੜਦੀ ਨਹੀਂ, ਉਹ ਧੁੱਦੜ ਜੀ ਬਣ ਜਾਂਦੀ ਬਾਈ। ਮਿੱਟੀ ਮੁੱਟੀ ਦਾ ਪਾਣੀ ਨਹੀਂ ਚੂਸਦੀ ਜਿਹੜੀ ਆਪਾਂ ਖੱਤਿਆਂ ਚੋਂ ਪਾਈ ਸੀ ਹਨਾ।
ਹੁਣ ਇੱਕ ਖੋਲਿਆ ਹੋਇਆ, ਉਹ ਵੀ ਮੈਂ ਪਿੱਛੋਂ ਖੋਲ ਦਿੰਦਾ, ਠੀਕ ਆ। ਜਾ ਕੇ ਇਹਦੇ ਅੰਦਰ ਹਵਾ ਹੁਵਾ ਚੰਗੀ ਤਰ੍ਹਾਂ ਫਿਰ ਜੂਗੀ ਤੇ ਫਿਰ ਠਹਿਰ ਕੇ Kabootar ਛੱਡ ਦਾਂਗੇ ਇਹਦੇ ਵਿੱਚ ਬਾਈ। ਉੱਪਰ ਵਾਲੇ ਜਿਹੜੇ ਪੱਠੇ ਆ ਉਹ ਛੱਡਾਂਗੇ ਇਹ 'ਚ ਪਹਿਲਾਂ, ਜਿਹੜੇ ਇਹ ਵਾਲੇ ਆ ਇਹ ਉੱਤੇ ਲੈ ਜਾਣੇ ਬਾਈ ਆਪਾਂ। ਤੇ ਮਿੱਟੀ ਅਜੇ ਮੈਂ ਥੋੜੀ ਜਿਹੀ ਲਿਆ ਬਾਈ, ਆ ਵੀ ਬਚ ਗਈ ਆ, ਠੀਕ ਆ। ਤੇ ਉਹ ਮਿੱਟੀ ਬਹੁਤ ਪਈ ਆ ਆਪਣੇ ਕੋਲ ਉੱਥੇ। ਇਹ ਪੈਂਦੀ ਵੀ ਬਾਈ ਪਤਲੀ ਪਤਲੀ ਆ, ਥੋੜੀ ਥੋੜੀ ਮਿੱਟੀ ਪੈਂਦੀ, ਨਾਲੇ ਉਹ ਪੈਂਦੀ ਵੀ ਬਹੁਤ ਆ। ਉਹ ਢੇਲੇ ਜਿਹੇ ਹੁੰਦੇ ਆ, ਟੁੱਟਦੇ ਵੀ ਨਹੀਂ ਹੈਗੇ, ਸੰਘਣੀ ਸੰਘਣੀ ਪੈ ਜਾਂਦੀ ਉਹ, ਹਨਾ। ਆ ਪਤਲੀ ਪਤਲੀ ਜਿੱਦਾਂ ਰੇਤਲੀ ਜੀ ਫਿਰ ਗਈ ਬਾਈ, ਇਹ ਉੱਡਣੀ ਨਹੀਂ ਹੈਗੀ ਹੁਣ। ਚੰਗੀ ਤਰ੍ਹਾਂ ਢੇਲੇ ਫੇਰ ਤੇ ਮੈਂ ਉਹਦੇ ਕਾਂਡੀ ਦੇ ਨਾਲ, ਠੀਕ ਆ, ਢੇਲੇ ਫੇਰ ਕੇ ਪਤਲੀ ਪਤਲੀ ਖਿਲਾਰਤੀ। ਤੇ ਲਿਆਓ ਹੁਣ ਇਹਦੇ ਵਿੱਚ ਉੱਪਰ ਵਾਲੇ ਬੱਚੇ ਛੱਡੀਏ। ਲਓ ਬਾਬੇ, ਜਿਹੜੇ ਉੱਪਰ ਵਾਲੇ ਬੱਚੇ ਸੀਗੇ, ਠੀਕ ਆ, ਸਾਰੇ ਹੀ ਲਿਆ ਕੇ ਇੱਥੇ ਛੱਡਤੇ ਬਾਈ ਥੱਲੇ, ਠੀਕ ਆ। ਤੇ ਹੁਣ ਇੱਥੇ ਬਾਈ ਖੁੱਲੇ ਡੁੱਲੇ ਹੋ ਜਾਣਗੇ, ਉੱਪਰ ਜ਼ਿਆਦਾ ਹੋ ਗਏ ਸੀ ਬਾਈ ਇਹ ਨਾ, ਕਬੂਤਰੀਆਂ ਵੀ ਜ਼ਿਆਦਾ ਸੀ ਤੇ ਬੱਚੇ ਵੀ ਉੱਡਣ ਵਾਲੇ ਉੱਤੇ 8-10 ਹੋਰ ਪਾਤੇ ਸੀ, 10-15 ਹਨਾ, ਤੇ ਉਹਨਾਂ ਵੀ ਜ਼ਿਆਦਾ ਹੋ ਗਿਆ ਇਹ ਕੰਮ ਹਨਾ। ਇੱਥੇ ਸਹੀ ਆ ਬਾਈ, ਖੁੱਲੇ ਡੁੱਲੇ ਰਿਹਾ ਕਰੂਗੇ। ਅੱਜ ਥੋੜਾ ਡਰੂਗੇ, ਆਪ ਹੀ ਸੈੱਟ ਹੋ ਜਾਣਾ, ਲਾਪੇ ਉਤਰਨ ਥੱਲੇ ਬਸ ਵੱਡੀਆਂ ਮਾਦੀਆਂ, ਤੇ ਇਹਨਾਂ ਨੇ ਹੋ ਜਾਣਾ ਸੈੱਟ ਹੋਰ 15-20 ਮਿੰਟਾਂ ਤੱਕ। Kabootar ਬਾਈ ਉੱਤੇ ਲੈ ਜਾਣੇ ਆ, ਠੀਕ ਆ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਉੱਪਰ ਵਾਲਾ ਖੁੱਡਾ ਸਾਫ਼ ਕਰੀਏ। ਖੁੱਡਾ ਸਾਫ਼ ਕਰਕੇ ਤੇ ਬਾਈ ਮਿੱਟੀ ਪਾਈਏ ਉਹ 'ਚ, ਫਿਰ ਬਾਕੀ ਦੀ ਕਾਰਵਾਈ ਕਰਦੇ ਆ, ਠੀਕ ਆ। ਫਿਰ ਛੱਡਾਂਗੇ ਇਹਨਾਂ ਨੂੰ ਕਬੂਤਰਾਂ ਨੂੰ ਉੱਪਰ। ਪਹਿਲਾਂ ਮਿੱਟੀ ਪਾ ਲਈਏ ਉੱਪਰ ਸਾਫ਼ ਕਰਕੇ ਚੰਗੀ ਤਰ੍ਹਾਂ, ਕਿਉਂਕਿ ਉੱਪਰਲੇ ਖੁੱਡੇ 'ਚ ਵੀ ਗੰਦ ਬਹੁਤ ਆ ਬਾਈ। ਉੱਥੇ ਦੋ ਬਾਲਟੀਆਂ ਘੱਟੋ ਘੱਟ ਨਿਕਲੂਗੀਆਂ, ਮਿੱਟੀ ਵੀ ਨਾਲ ਹੀ ਆ ਤੇ ਬਿੱਠਾ ਵੀ ਨਾਲ ਹੀ ਆ ਉਹ ਵਾਲੇ ਖੁੱਡੇ 'ਚ, ਠੀਕ ਆ। ਉਹਨੂੰ ਸਾਫ਼ ਕਰੀਏ ਤੇ ਉਹ 'ਚ ਮਿੱਟੀ ਪਾਈਏ। ਲੋ ਵੀ ਬਾਬਾ, ਅੱਜ ਚਿੱਬ ਕੱਢੀ ਹੁੰਦੇ ਆ, ਆਹ ਵੀ ਖੁੱਡਾ ਸਾਫ਼ ਕਰਤਾ ਬਾਈ। ਹੁਣ ਜਿਹੜੇ ਉਹ ਥੱਲੇ ਵਾਲੇ ਡਾਵੇ Kabootar ਆ ਉਹ ਇੱਥੇ ਲਿਆ ਕੇ ਪਾਉਂਦੇ ਆ, ਠੀਕ ਆ, ਆਹ ਖੁੱਡੇ ਦੇ ਵਿੱਚ। ਤੇ ਉਦੋਂ ਜਦੋਂ ਮੀਂਹ ਮੂੰਹ ਪੈਂਦਾ ਸੀ ਨਾ, ਉਹਦੀਆਂ ਲਾਲਾਂ ਲੂਲਾਂ ਜਿਹੀਆਂ ਲੱਗੀਆਂ। ਇੱਥੇ ਫੇਰ ਮਾਰ ਦਾਂਗੇ ਬੁਰਸ਼, ਰੰਗ ਪਿਆ ਆਪਣੇ ਕੋਲ ਇਹਦੇ ਨਾਲ ਦਾ, ਇੱਕ ਇੱਕ ਕੋੜ ਮਾਰ ਦਾਂਗੇ ਇਹਦੇ ਵਿੱਚ ਫੇਰ ਦੁਬਾਰਾ ਜਦੋਂ ਟਾਈਮ ਲੱਗਾ ਕਿਤੇ, ਹਨਾ। ਤੇ ਹੁਣ Kabootar ਛੱਡੀਏ, ਟਾਈਮ ਬਹੁਤ ਹੋਈ ਜਾਂਦਾ ਪਿਆ, 2 ਤੋਂ ਉੱਤੇ ਹੋ ਗਿਆ, ਪਲੱਸ ਹੀ ਹੋ ਗਿਆ ਟਾਈਮ। ਤੇ ਕੱਢ ਕੇ Kabootar ਲਿਆਈਏ ਬਾਈ, ਹੁਣ ਉੱਦਾਂ ਹੀ ਭੁੱਖ ਭੁੱਖ ਲੱਗੀ ਹੋਣੀ ਕਬੂਤਰਾਂ ਨੂੰ, ਤੇ ਛੱਡੀਏ ਤੇ ਬਾਈ ਦਾਣਾ ਦੂਣਾ ਪਾਈਏ, ਹਨਾ। ਵੀ ਆਹ Kabootar ਇੱਥੇ ਛੱਡਦੇ, ਠੀਕ ਆ। ਇਹ 'ਚ ਥੋੜ੍ਹੇ ਹੀ ਆ Kabootar, ਠੀਕ ਆ, ਤੇ ਇੱਥੇ ਨਜ਼ਾਰੇ ਨਾਲ ਰਹਿਣਗੇ। ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਤਾਂ ਇਹ Kabootar ਆਪਣੇ ਇੱਥੇ 25-30 ਹੋਣੇ ਆ ਬਸ, ਹਨਾ। 25 ਕੁ Kabootar ਹੋਣੇ ਆ, ਜ਼ਿਆਦਾ ਨਹੀਂ ਹੈਗੇ। ਤੇ ਨਜ਼ਾਰੇ ਨਾਲ ਇੱਥੇ ਰਹਿਣਗੇ। ਬਾਕੀ ਥੱਲੇ ਕਰਤੀਆਂ ਮਾਦੀਆਂ, ਉਹ ਹੁਣੇ ਬਾਈ 40-45 ਮਾਦੀਆਂ ਸੀਗੀਆਂ, ਬੱਚੇ ਬੁੱਚੇ ਵਿੱਚ ਹੀ ਪਾ ਕੇ 50 ਦੇ ਲਗਭਗ ਹੀ ਹੋਣੀਆਂ ਉਹ, ਠੀਕ ਆ। ਤੇ ਇਸ ਕਰਕੇ ਉਹ ਥੱਲੇ ਡੱਕ ਦਿੱਤੇ ਆ, ਤੇ ਉੱਥੇ ਖੁੱਲੇ ਡੁੱਲੇ ਆ, ਇਹ ਇੱਥੇ ਖੁੱਲੇ ਡੁੱਲੇ ਆ, ਠੀਕ ਆ, ਨਜ਼ਾਰੇ ਨਾਲ ਰਹਿਣਗੇ ਬਈ ਇੱਥੇ। ਲਓ ਬਾਬੇ, ਉਹ ਇੰਨੇ ਨਾਲ ਸੀ, ਉਹ ਛੋਟਾ ਸੀ ਖੁੱਡਾ ਬਈ, ਹਨਾ, ਤੇ ਉਹ 'ਚ ਤੰਗ ਸੀ। ਆ ਮਾਦੀਆਂ ਹੁਣ ਇੰਨੀਆਂ ਸੀ ਆਪਣੀਆਂ, ਆਹ ਦੇਖੋ ਹੁੰਦੀਆਂ ਸਮਝ ਹੁਣ। ਤੇ ਆਹ ਬੱਚੇ ਹਜੇ ਤਿੰਨ ਚਾਰ ਥੱਲੇ ਬੈਠੇ ਆ, ਬਾਕੀ ਥੱਲੇ ਉਤਰ ਜਾਣਗੇ ਤਾਂ ਰੌਣਕ ਮੇਲਾ ਲੱਗ ਜਾਣਾ ਇਹਨਾਂ ਦਾ, ਠੀਕ ਆ। ਵੱਡਾ ਖੁੱਡਾ, ਛੋਟਾ ਨਹੀਂ ਹੈਗਾ, ਬਥੇਰੇ ਆ ਜਾਣੇ Kabootar ਇਹਦੇ ਵਿੱਚ। ਇੱਕ ਤਾਂ ਇੱਥੇ ਨਿੱਘਾ ਰਹੂਗੇ ਹੁਣ, ਠੀਕ ਆ, ਤੇ ਇੱਕ ਉੱਦਾਂ ਵੀ ਬਾਈ ਅੱਖਾਂ ਦੇ ਸਾਹਮਣੇ ਰਹਿਣਗੇ ਬੱਚੇ ਜਿਹੜੇ ਛੋਟੇ ਆ ਨਾ। ਤੇ ਇਹ ਜਿਹੜੇ ਛੋਟੇ ਬੱਚੇ ਆ, ਇਹ ਵੀ ਬਾਈ ਆਪਾਂ ਖੁੱਡਾ ਕੱਲ ਨੂੰ ਸਾਫ਼ ਕਰਕੇ ਮਾਦੀਆਂ ਚੱਕ ਕੇ ਨਾ ਉਧਰਲੇ ਖੁੱਡੇ 'ਚ ਪਾਉਣੀਆਂ ਬਾਈ, ਉਹ ਖੁੱਡਾ ਸਾਫ਼ ਕਰਕੇ ਆਪਾਂ, ਠੀਕ ਆ, ਤੇ ਉਧਰ ਪਾਵਾਂਗੇ। ਤੇ ਆ ਫਿਰ ਬੱਚੇ ਵੀ ਇੱਧਰੋਂ ਨਿਕਲ ਜਾਣੇ, ਇੱਧਰ ਵੀ ਕੰਮ ਥੋੜਾ ਹੀ ਹੋ ਜਾਣਾ। ਤੇ ਜਿਹੜੇ 5-7 ਬੱਚੇ ਆ ਬਾਈ, ਉਹ ਇੱਥੇ ਬੜੇ ਸੋਹਣੇ ਰਹਿਣਗੇ, ਜਿੰਨੇ ਵੀ ਆ 10-12 ਬੱਚੇ ਹਨਾ। ਆਹ ਖੁੱਡਾ ਕੱਲ ਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਇਹਦੇ ਵਿੱਚ ਵੀ ਮਿੱਟੀ ਫੇਰਾਂਗੇ ਬਾਈ, ਪਾਵਾਂਗੇ ਮਿੱਟੀ ਫੇਰਾਂਗੇ ਕਹੀ ਜਾਂਦਾ। ਤੇ ਆਹ ਖੁੱਡਾ ਸਾਫ਼ ਕਰਕੇ ਬਾਈ ਇਹ 'ਚ ਵੀ ਕੱਲ ਨੂੰ ਮਿੱਟੀ ਪਾ ਦਾਂਗੇ। ਇਹ ਤਾਂ ਸ਼ਾਇਦ ਮੈਂ ਹੁਣੇ ਹੀ ਸਾਫ਼ ਕਰਕੇ ਕਰ ਵੀ ਦੇਵਾਂ, ਪਰ ਮੈਂ ਆਹ ਖਾਨੇ ਕੱਲ ਨੂੰ ਚੰਗੀ ਤਰ੍ਹਾਂ ਖਾਨੇ ਸਾਫ਼ ਕਰਨੇ ਬਾਈ ਇੱਕ। ਹਾਂਜੀ ਬਾਬਿਓ, ਕੀ ਹਾਲ ਚਾਲ ਆ? ਲਓ ਬਾਬਿਓ, ਤੁਹਾਡੇ ਕਮੈਂਟਾਂ ਦੇ ਜਵਾਬ ਦਈਏ। ਤੇ ਫੋਨ ਮੈਂ ਫੇਰ ਲਿਆਇਆ, ਮੈਂ ਕਿਹਾ ਚਲੋ ਅੱਜ ਸਾਰੇ ਭਰਾਵਾਂ ਦੇ ਜਿੰਨਿਆਂ ਦੇ ਕਮੈਂਟਾਂ ਦੇ ਉਦਣ ਦੇ ਵੀ ਰਹਿੰਦੇ ਸੀ ਹਨਾ, ਤੇ ਜਵਾਬ ਦੇ ਦਈਏ ਬਾਈ ਹਨਾ।
ਜਿਹੜੇ ਜਿਹੜੇ ਬਾਈ ਕਮੈਂਟਾਂ ਦੇ ਜਵਾਬ ਰਹਿੰਦੇ ਸੀਗੇ, ਆਪਾਂ ਉਦਣ ਵੀ ਨਹੀਂ ਦੇ ਸਕੇ ਹਨਾ, ਤੇ ਉਹ ਬਾਈ ਅੱਜ ਜ਼ਰੂਰ ਦੇਵਾਂਗੇ। ਤੇ ਜਿਹੜੇ ਕੱਲ੍ਹ ਵਾਲੀ ਵੀਡੀਓ ਦੇ ਕਮੈਂਟਾਂ ਦੇ ਜਵਾਬ ਆ, ਉਹ ਪਹਿਲਾਂ ਪਹਿਲਾਂ ਦੇ ਲੈਂਦੇ ਆ ਤੇ ਬਾਕੀਆਂ ਦੇ ਬਾਅਦ 'ਚ ਜਵਾਬ ਦੇ ਦਾਂਗੇ ਦੂਜੀ ਵੀਡੀਓ ਦੇ ਹਨਾ। ਪਹਿਲਾਂ ਅੱਜ ਵਾਲੀ ਦੇ ਪੂਰੇ ਕਰੀਏ ਹਨਾ। ਬਾਈ ਦਾ ਇੱਕ ਤਾਂ ਕਮੈਂਟ ਆਇਆ ਸੀ, ਕਹਿੰਦਾ ਬਾਈ ਮੇਰੇ ਕੋਲ ਨਾ ਨਸਲਾਂ ਹੈਗੀਆਂ ਆ 2-3, ਪਰ ਬੱਚੇ ਬਹੁਤ ਘੱਟ ਉੱਡਦੇ ਆ। ਬਾਈ ਦੇਖੋ, ਪਹਿਲਾਂ ਤਾਂ ਤੁਹਾਨੂੰ ਬਾਈ ਬਾਹਰੋਂ ਦੇਖੋ ਵੀ ਸਾਡੇ ਬੱਚੇ ਬਾਹਰ ਕਿਹੜਾ ਜ਼ੋਰ ਮਾਰਦਾ। ਕਈ ਵੇਲੇ ਪਤਾ ਕੀ ਹੁੰਦਾ ਬਾਈ, ਬੱਚੇ ਘਰੇ ਵੱਧ ਉੱਡਦੇ ਆ ਬਾਈ, ਸੋਰੀ ਘੱਟ ਉੱਡਦੇ ਆ, ਬਾਹਰ ਵੱਧ ਉੱਡਦੇ ਆ, ਠੀਕ ਆ। ਇਹ ਨਹੀਂ ਹੁੰਦਾ ਕਿ ਆਪਣੇ ਕੋਲ ਕਬੂਤਰ ਘੱਟ ਉੱਡਦੇ ਘਰੇ ਤੇ ਉਹਨੂੰ ਮਾੜੇ ਆ, ਨਾ ਬਾਈ, ਬਾਹਰ ਉਹ ਹੋ ਸਕਦਾ ਬਾਜੀ ਜਿੱਤਣ। ਆਪਣੇ ਕੋਲ ਹੈਗੇ ਕਬੂਤਰ 2-2 3-3 ਘੰਟੇ ਘਰੇ ਫਿਰਦੇ, ਬਾਹਰ ਦਿਹਾੜੀ ਪਾਉਂਦੇ ਆ, ਸ਼ਾਮ ਨੂੰ ਢਾਂਗੀ ਵੀ ਨਹੀਂ ਚੜ੍ਹਦੇ ਬਾਈ, ਇੰਨੇ ਡਾਵੇ ਹੋ ਜਾਂਦੇ ਆ। ਉਹਨੂੰ ਪਹਿਲਾਂ ਪਰਖੋ ਬਾਈ, ਫੇਰ ਨਸਲ ਵਧਾਵਾਂਗੇ ਤੇ ਫੇਰ ਮੈਨੂੰ ਦੱਸਿਓ, ਫੇਰ ਬਾਅਦ ਚੋਂ ਬਾਕੀ ਕਮੈਂਟ ਕਰਿਓ। ਫਿਰ ਪਹਿਲਾਂ ਇੱਕ ਵਾਰੀ ਛੱਡ ਕੇ ਦੇਖੋ ਬਾਈ ਬਾਹਰ ਬੱਚੇ, ਠੀਕ ਆ, ਫੇਰ ਤੁਹਾਨੂੰ ਪਤਾ ਲੱਗੂਗਾ। ਇੰਦਰ ਆ ਬਾਈ, ਤੇ ਬਾਈ ਕਹਿੰਦਾ ਸੀ ਵੀ ਆਉਣਾ ਆਪਾਂ ਜਾਨਵਰ ਲੈਣ। ਬਾਈ ਕੋਈ ਚੱਕਰ ਨਹੀਂ ਬਾਈ, ਕੱਚੀ ਪੀਲੀ ਵਾਲਾ ਵੀ ਦੇ ਦਾਂਗੇ, ਕੋਈ ਚੱਕਰ ਨਹੀਂ, ਤੇ ਪਰ ਥੋੜ੍ਹਾ ਜਿਹਾ ਟਾਈਮ ਲੱਗਣਾ ਬਾਈ, ਕੋਈ ਗੱਲ ਨਹੀਂ। ਆ ਜਾਓ ਤੁਸੀਂ ਉੱਦਾਂ ਮਿਲਣ ਜਦੋਂ ਮਰਜ਼ੀ ਆਓ ਬਾਈ, ਠੀਕ ਆ, ਜਦੋਂ ਮਰਜ਼ੀ, ਤੁਹਾਡਾ ਘਰ ਆਪਣਾ ਆ, ਜਿਹੜਾ ਮਰਜ਼ੀ ਵੀਰ ਜਦੋਂ ਮਰਜ਼ੀ ਆ ਸਕਦਾ ਬਾਈ। ਮਲਕਪੁਰ ਪਿੰਡ ਆ, ਤੁਹਾਨੂੰ ਦੱਸਿਆ ਫਗਵਾੜੇ 'ਚ ਪੈਂਦਾ, ਹੁਸ਼ਿਆਰਪੁਰ ਰੋਡ 'ਤੇ ਆ, ਜਦੋਂ ਮਰਜ਼ੀ ਆਓ ਬਾਈ, ਜੀ ਸਦਕੇ ਹਨਾ। ਤੇ ਬਾਕੀ ਜਾਨਵਰ ਵਾਲਾ ਆਪਾਂ ਥੋੜ੍ਹੇ ਜਿਹੇ ਬੱਚੇ ਹੁਣ ਕਢਾਉਂਦੇ ਆ, ਉਸ ਤੋਂ ਬਾਅਦ ਬਾਈ ਤੁਹਾਡੀਆਂ ਸਾਰਿਆਂ ਦੀਆਂ ਡਿਮਾਂਡਾਂ ਹੀ ਪੂਰੀਆਂ ਕਰਾਂਗੇ, ਕੋਈ ਚੱਕਰ ਨਹੀਂ, ਠੀਕ ਆ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ, ਕੀ ਕਹਿੰਦਾ ਬਾਈ ਏਰੀਆ ਕਿਹੜਾ ਤੁਹਾਡਾ? ਬਾਈ ਆਹੀ ਆ ਬਾਈ, ਮਲਕਪੁਰ ਤੇ ਹੁਸ਼ਿਆਰਪੁਰ ਰੋਡ 'ਤੇ ਆ, ਤੇ ਆਪਣਾ ਜਿਹੜਾ ਸ਼ਹਿਰ ਆ ਫਗਵਾੜਾ ਆ, ਫਗਵਾੜੇ 'ਚ ਪੈਂਦਾ ਮਲਕਪੁਰ ਪਿੰਡ, ਠੀਕ ਆ। ਤੇ ਹੋਰ ਬਾਈਆਂ ਦੇ ਕਈਆਂ ਦੇ ਕਮੈਂਟ ਆਏ, ਠੀਕ ਆ। ਬਾਕੀ ਪਿਛਲੀ ਵੀਡੀਓ ਤੇ ਜ਼ਿਆਦਾ ਕਮੈਂਟ ਆਏ ਸੀ ਨੁਕਤਿਆਂ ਬਾਰੇ ਪੁੱਛਣ ਨੂੰ ਜਾਂ ਕਿੱਦਾਂ ਵੀ ਹਨਾ। ਇਸ ਵੀਡੀਓ ਤੇ ਬਾਈ ਕਮੈਂਟ ਥੋੜ੍ਹੇ ਘੱਟ ਹੀ ਆਏ ਹਨਾ, ਵੀ ਜਿਹੜੇ ਨੁਕਤਿਆਂ ਬਾਰੇ ਪੁੱਛਿਆ ਹੋਇਆ ਹਨਾ। ਤੇ ਇੱਕ ਬਾਈ ਕਹਿੰਦਾ ਬਾਈ ਪਿੰਡ ਛੱਡਣ ਵਾਲੇ ਕਬੂਤਰ ਦੀ ਕੀ ਨਿਸ਼ਾਨੀ ਹੁੰਦੀ? ਬਾਈ ਦੱਸਿਆ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਕੀ ਹੁੰਦੀ, ਕਿੱਦਾਂ ਦੇਖੀਦਾ ਜਾਂ ਕੀ ਨਹੀਂ ਹਨਾ, ਤੇ ਕੀ ਨਿਸ਼ਾਨੀ ਹੁੰਦੀ ਬਾਈ ਹਨਾ, ਬਾਈ ਨੇ ਇਹ ਕਿਹਾ ਸੀ ਬਾਈ। ਉੱਦਾਂ ਮੈਂ ਦੱਸਿਆ ਤੁਹਾਨੂੰ ਪਿੰਡ ਜਿਹੜੇ ਛੱਡਦੇ ਆ ਨਾ ਕਬੂਤਰ, ਮੈਂ ਪਹਿਲਾਂ ਵੀ ਗੱਲਾਂ ਗੱਲਾਂ 'ਚ ਬਾਈ ਬਹੁਤ ਵਾਰੀ ਦੱਸਿਆ ਹੋਇਆ। ਦੇਖੋ 70% ਤਾਂ ਬਾਈ ਤੁਹਾਡੇ ਘਰ ਦਾ ਚੱਕਰ ਪੈਂਦਾ, ਤੁਹਾਡੇ ਘਰ ਦਾ ਗੇੜਾ ਕਿੱਦਾਂ, ਠੀਕ ਆ, ਇਹ ਚੀਜ਼ਾਂ ਹੁੰਦੀਆਂ। ਦੂਜੀ ਬਾਈ ਨਿਸ਼ਾਨੀ ਅੱਖ ਦੇ ਜਿੰਨੇ ਜਿਹੜੇ ਘੇਰੇ ਹੁੰਦੇ ਨਾ ਅੱਖ ਦੇ ਵਿਚਲਾ ਕਾਲਾ ਡੀਲਾ ਹੁੰਦਾ ਇੱਕ ਛੋਟਾ ਜਿਹਾ, ਉਹਦੇ ਨਾਲ ਇੱਕ ਘੇਰਾ, ਇੱਕ ਬਾਹਰਲਾ ਸਿਰੇ 'ਤੇ ਗੋਲ ਘੇਰਾ ਹੁੰਦਾ ਕਾਲਾ, ਤੇ ਕਾਲਾ ਵੀ ਹੁੰਦਾ ਤੇ ਭੂਰੇ ਜਿਹੇ ਰੰਗ ਦਾ ਵੀ ਹੁੰਦਾ ਹਨਾ, ਮਿੱਟੀ ਜਿਹੇ ਰੰਗ ਦਾ। ਬਾਈ ਜਿੰਨੇ ਗੂੜ੍ਹੇ ਹੋਣਗੇ ਨਾ, ਜਿੰਨੇ ਗੂੜ੍ਹੇ ਹੋਣਗੇ ਬਾਈ, ਉਹ ਕਬੂਤਰਾਂ ਦੇ ਭੱਜਣ ਦੇ ਚਾਂਸ ਬਹੁਤ ਘੱਟ ਹੁੰਦੇ ਆ, ਠੀਕ ਆ। ਬਾਕੀ ਇਹਨਾਂ ਦੇ ਕੋਈ ਯਕੀਨ ਨਹੀਂ ਬਾਈ, ਇੱਥੇ ਪੰਜ ਪੰਜ ਬਾਜ਼ੀਆਂ ਜਿੱਤੇ ਵੀ ਕਬੂਤਰ ਭੱਜ ਜਾਂਦੇ ਆ, ਠੀਕ ਆ ਨਾ। ਐਦਾਂ ਦਾ ਕੋਈ ਆਪਾਂ ਸ਼ੋਰਟ ਹੀ ਨਹੀਂ ਦੇ ਸਕਦੇ ਬਾਈ, ਕਈ ਵੇਲੇ ਕਬੂਤਰ ਦੇ ਮਤਲਬ ਦਾ ਪਿੰਡ ਹੀ ਨਹੀਂ ਹੁੰਦਾ, ਠੀਕ ਆ, ਪਿੰਡ ਦੁੱਖੋਂ ਹੀ ਕਬੂਤਰ ਭੱਜ ਜਾਂਦਾ, ਗੇੜਾ ਨਹੀਂ ਬਣਦਾ। ਇੱਥੇ ਪੰਜ ਪੰਜ ਛੇ ਛੇ ਬਾਜ਼ੀਆਂ ਜਿੱਤੇ ਵੀ ਕਬੂਤਰ ਭੱਜੇ ਆਪਣੇ ਬਾਈ, ਠੀਕ ਆ। ਜਿਹੜੇ ਇਕੱਲੇ ਰਹਿ ਰਹਿ ਵੀ ਜਿੱਤੇ ਆ, ਉਹ ਵੀ ਭੱਜ ਜਾਂਦੇ ਬਾਈ। ਇਹਦਾ ਨਹੀਂ ਕੋਈ ਚੱਕਰ, ਆਪਾਂ ਇੱਦਾਂ ਦੀ ਕੋਈ ਸ਼ੋਰਟ ਹੀ ਨਹੀਂ ਦੇ ਸਕਦੇ ਵੀ ਬਾਈ ਆਹ ਕਬੂਤਰ ਦੇਖ ਲਓ, ਆਹ ਨਿਸ਼ਾਨੀ ਆ, ਇਹ ਭੱਜੂਗਾ ਨਹੀਂ। ਬਾਕੀ ਹਾਂ, ਚੰਗੇ ਕਬੂਤਰ 'ਚ ਜਿਹੜੀ ਨਿਸ਼ਾਨੀ ਦੱਸੀ ਸੀ ਉਹ ਅੱਖ ਦੀ ਮੈਂ ਤੁਹਾਨੂੰ ਦੱਸਤੀ ਆ, ਸਿਰ ਚਿੱਬਾ ਹੋਵੇ ਜਿੰਨਾ ਹੋ ਸਕਦਾ, ਠੀਕ ਆ, ਜਿੰਨਾ ਵੀ ਚਿੱਬਾ ਹੋਵੇ, ਅੱਖਾਂ ਬਾਹਰ ਨੂੰ ਹੋਣ, ਇਹ ਕਬੂਤਰ ਚੰਗੇ ਹੁੰਦੇ ਬਾਈ, ਬੈਰੀ ਬੁਰੀ ਕੋ ਨਹੀਂ ਫੜ ਹੁੰਦੇ, ਠੀਕ ਆ। ਚਪਟੇ ਸਿਰ ਵਾਲੇ ਨਾ ਤੇ ਅੱਖਾਂ ਬਾਹਰ ਹੋਣ, ਇਹ ਬੈਰੀ ਕੋ ਬਹੁਤ ਘੱਟ ਫੜ ਹੁੰਦੇ ਕਬੂਤਰ।
ਤੇ ਬਾਕੀ ਬਾਈ ਆਹੀ ਕਮੈਂਟ ਸੀ ਹਨਾ, ਤੇ ਇਹਨਾਂ ਦੇ ਮੈਂ ਸਾਰੇ ਭਰਾਵਾਂ ਦੇ ਤਕਰੀਬਨ ਹੀ ਜਵਾਬ ਦੇ ਦਿੱਤੇ ਆ। ਤੇ ਬਾਕੀ ਜੇ ਵੀ ਕੋਈ ਫੇਰ ਵੀ ਕੋਈ ਰਹਿ ਗਿਆ ਤਾਂ ਬਾਈ ਸੋਰੀ ਹੈ ਨਾ, ਵੀਡੀਓ ਬਹੁਤ ਵੱਡੀ ਹੋ ਗਈ ਅੱਜ। ਤੇ ਬਾਕੀਆਂ ਦੇ ਫਿਰ ਜਿਹੜੀ ਕੱਲ੍ਹ ਵਾਲੀ ਵੀਡੀਓ ਦੇ ਕਮੈਂਟ ਪੂਰੇ ਰਹਿੰਦੇ ਆ, ਉਹ ਬਾਈ ਫਿਰ ਕੱਲ੍ਹ ਵਾਲੀ ਵੀਡੀਓ ਜਵਾਬ ਦੇਵਾਂਗੇ। ਤੇ ਠੀਕ ਆ ਬਾਬੇ, ਮਿਲਦੇ ਆ ਕੱਲ੍ਹ ਵਾਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ।